ਦੋ ਸਟੰਟ ਪਏ ਤੁਹਾਡੇ?
ਦੋ ਸਟੰਟ ਮੇਰੇ ਪਏ ਸੀ ਤੇ ਘਰ ਦੇ ਉਹਦਾ ਡਾਕਟਰ ਨੇ ਮੈਨੂੰ ਫੇਰ ਦੋ ਸਟੰਟ ਪਾਉਣ ਵਾਸਤੇ ਕਿਹਾ ਸੀ, ਪਰ ਮੈਂ ਘਰਦਿਆਂ ਨੂੰ ਜਵਾਬ ਦਿੱਤਾ। ਮੈਂ 1,00,000 ਮੇਰੇ ਖਿਆਲ 95,000 ਰੁਪਈਆ ਮੇਰਾ ਪਹਿਲਾਂ ਲੱਗਾ ਸੀ। ਉਸ ਤੋਂ ਬਾਅਦ 1.95 ਮੈਂ ਕਿੱਥੋਂ ਲਿਆਉਣਾ ਸੀ? ਅੱਗੇ ਵੀ ਚੁੱਕ ਚੁਕਾ ਕੇ ਮੈਂ ਬੈਟਰੀ ਗੱਡੀ ਘਰ ਗਿਰਵੀ ਕੀਤਾ, ਮੈਂ ਦੋ ਸਟੰਟ ਪਵਾਏ ਸੀ ਜੀ।
ਤੁਹਾਨੂੰ ਪ੍ਰੋਬਲਮ ਕੀ ਸੀ?
ਦਰਦ ਹੁੰਦਾ ਸੀਗਾ ਜੀ, ਨਹਾ ਨਹੀਂ ਸੀ ਹੁੰਦਾ ਕਿੱਲੇ ਤੋਂ, ਮੈਨੂੰ ਤਾਂ ਨਲਾਉਂਦਾ ਸੀ ਕੋਈ। ਹਾਂ, ਹੁਣ ਦੋ ਮਤਲਬ ਕਾੜੇ ਪੀਤੇ ਆ, ਮੈਂ ਆਪਣੇ ਆਪ ਹੀ ਨਹਾ ਕੇ ਆਇਆ ਜੀ।
ਵਾਕਈ ਫਰਕ ਪਿਆ ਤੁਹਾਨੂੰ ਕਿ ਕਿਵੇਂ?
ਵਾਕਿਆ ਜੀ, ਵਾਕਿਆ ਫਰਕ ਪਿਆ ਹੈ।
ਨਹਾ ਲੈਂਦੇ ਹੋ ਹੁਣ ਆਪ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਦਰਦ ਰਹਿੰਦਾ ਸੀ ਪਹਿਲਾਂ ਤੁਹਾਡੇ?
ਦਰਦ ਨਹਾਉਣ ਵੇਲੇ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ।
ਕਾੜੇ ਵੀ ਪੀਤੇ ਤੁਸੀਂ?
ਹਾਂਜੀ, ਕਾੜੇ ਵੀ ਪੀਤੇ ਜੀ।
ਤੇ ਹੁਣ ਤੁਰ ਲੈਂਦੇ ਹੋ?
ਹਾਂਜੀ ਹਾਂਜੀ, ਜਦੋਂ ਮਰਜ਼ੀ ਕਰਾ ਲਓ।
ਬਿਲਕੁਲ ਠੀਕ ਹੋ ਗਏ?
ਹਾਂਜੀ।
ਕੀ ਪ੍ਰੋਬਲਮ ਤੁਹਾਨੂੰ?
ਮੈਨੂੰ ਬਲੋਕੇਜ ਸੀ।
ਬਲੌਕੇਜ ਸੀਗੀ।
85%।
ਤੇ ਹੁਣ?
ਹੁਣ ਤਾਂ ਬਹੁਤ ਫਰਕ ਆ, ਮੈਂ ਤਾਂ ਖੜ ਵੀ ਨਹੀਂ ਸੀ ਸਕਦੀ ਇੰਨਾ।
ਸਾਨੂੰ ਥੋੜਾ ਐਕਸਪਲੇਨ ਕਰੋ ਕਿ ਇਹ ਉਹ ਕਾੜਾ ਹੈ ਜੀ ਜਿਹਦਾ ਅਸੀਂ ਅਕਸਰ ਵੀਡੀਓਜ਼ ਦੇਖਦੇ ਹਾਂ।
ਜਿਹੜਾ ਬੰਦਾ ਆਪਣੇ ਬੈੱਡਰੂਮ ਤੋਂ ਵਾਸ਼ਰੂਮ ਤੱਕ ਨਹੀਂ ਜਾ ਸਕਦਾ, ਸਟੰਟ ਉਹਦੇ ਪਈ ਜਾਂਦੇ ਆ। ਸਟੰਟ ਕੋਈ ਹੱਲ ਨਹੀਂ ਹੈਗਾ। ਛੱਲੇ ਦੇ ਵਿੱਚ ਇੱਕ ਪਾਈਪ ਆ, ਉਹਦੇ ਵਿੱਚ ਛੱਲਾ ਪਾਤਾ, ਉਹਨੂੰ ਮਾੜਾ ਜਿਹਾ ਖੋਲਤਾ।
ਜੀ,
ਜਦੋਂ ਆਪਾਂ ਦਵਾਈ ਦਿੰਨੇ ਆ ਉਹਨੂੰ, ਮਹੀਨੇ 2 ਮਹੀਨੇ ਬਾਅਦ ਉਹਨਾਂ ਚੀਜ਼ਾਂ ਤੋਂ ਰਾਹਤ ਆਉਣ ਲੱਗ ਜਾਂਦੀ। ਹੁਣ ਬਥੇਰੇ ਥੱਲੇ ਕਮੈਂਟ ਕਰਨਗੇ, ਕਿਡਨੀ ਦਾ ਟੈਸਟ ਕਰਾ ਲਓ, ਕੋਈ ਸਟੀਰੋਇਡ ਤਾਂ ਨਹੀਂ।
ਹਾਂ,
ਇੱਥੇ ਤੁਸੀਂ ਹਰ ਬੰਦੇ ਨੂੰ ਪੁੱਛੋ, ਸਭ ਦਾ weight ਘਟ ਰਿਹਾ, ਨਾ ਕਿ ਵੱਧ ਰਿਹਾ ਗਾ।
weight ਘਟ ਰਿਹਾ। ਘਟਿਆ ਕਿਸੇ ਦਾ ਜੀ weight ਪਹਿਲਾਂ ਨਾਲੋਂ?
ਕਿ ਮੱਕੜ ਸਾਹਿਬ ਸਾਰੇ ਖੜੇ ਆ ਤੁਸੀਂ ਕਿਸੇ ਤੋਂ ਵੀ ਹੋਰ ਪੁੱਛਣਾ ਪੁੱਛ ਸਕਦੇ ਹੋ।
ਜੀ, ਜੀ। ਸਤਿ ਸ਼੍ਰੀ ਅਕਾਲ, ਮੈਂ ਸਿਮਰਨਜੋਤ ਸਿੰਘ ਮੱਕੜ। ਪੂਰੀ ਦੁਨੀਆ 'ਚ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਵੈਦ ਐਚਐਸ ਬਾਵਾ ਦੀਆਂ ਵੱਖ-ਵੱਖ ਚੈਨਲਸ ਦੇ ਉੱਤੇ, ਇਹਨਾਂ ਦੇ ਪਰਸਨਲ ਫੇਸਬੁੱਕ ਦੇ ਉੱਤੇ, YouTube ਤੋਂ ਦੇਖੀਆਂ ਹੋਣੀਆਂ। ਮੈਡੀਕਲ ਸਾਇੰਸਸ ਔਰ ਇਹਨਾਂ ਦੇ ਦਾਅਵੇ ਦੇ ਵਿੱਚ ਸੱਚ ਕੀ ਹੈ, ਇਹ ਜਾਣਨ ਵਾਸਤੇ ਅੱਜ, ਕਿਉਂਕਿ ਲਗਾਤਾਰ ਸਾਨੂੰ ਲੋਕਾਂ ਦੇ ਮੈਸੇਜ ਕਾਲਸ ਆਏ ਕਿ ਤੁਸੀਂ ਜਾ ਕੇ ਦੇਖੋ ਕਿ ਇਹ ਵਾਕਈ ਜੋ ਕਹਿ ਰਹੇ ਆ ਉਹਦਾ ਅਸਰ ਹੋਇਆ ਕਿ ਨਹੀਂ ਲੋਕਾਂ ਦੇ ਉੱਤੇ। ਬਹੁਤ ਵੀਡੀਓਜ਼ ਦੇ ਵਿੱਚ ਇਹ ਕਿਹਾ ਗਿਆ ਕਿ ਸਟੰਟ 4 ਜਾਂ 5 ਵੀ ਜਦੋਂ ਲੋਕਾਂ ਦੇ ਪਏ ਤਾਂ ਉੱਥੇ ਜਾ ਕੇ ਵੀ ਇਹਨਾਂ ਦੇ ਕਾੜੇ ਨੇ ਅਸਰ ਇਹ ਕੀਤਾ ਕਿ ਲੋਕ ਠੀਕ ਹੋਏ ਨੇ। ਤਾਂ ਪਹਿਲਾਂ ਅੱਜ ਅਸੀਂ ਇੱਥੇ ਆਏ ਹਾਂ ਇਹਨਾਂ ਦੇ ਕਲੀਨਿਕ ਦੇ ਵਿੱਚ ਲੁਧਿਆਣਾ। ਵੈਦ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ ਵੈਦ ਸਾਹਿਬ, ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਮੱਕੜ ਸਾਹਿਬ ਤੁਹਾਡਾ।
ਸਾਨੂੰ ਥੋੜਾ ਐਕਸਪਲੇਨ ਕਰੋ ਕਿ ਇਹ ਉਹ ਕਾੜਾ ਹੈ ਜੀ ਜਿਹਦਾ ਅਸੀਂ ਅਕਸਰ ਵੀਡੀਓਜ਼ ਦੇਖਦੇ ਹਾਂ ਔਰ ਤੁਸੀਂ ਜ਼ਿਕਰ ਕਰਦੇ ਹੋ,
ਬਿਲਕੁਲ ਬਿਲਕੁਲ ਜੀ, ਇਹੀ ਕਾੜਾ ਗਾ ਜਿਹਨੂੰ ਲੋਕ ਬਾਹਰਲੀਆਂ ਕੰਟਰੀਆਂ ਤੋਂ ਪੀਣ ਲਈ ਇੱਥੇ ਤੱਕ ਪਹੁੰਚ ਜਾਂਦੇ ਹੈਗੇ।
ਕੀ ਹੈ ਇਹਦੇ 'ਚ, ਇਹ ਜਾਣ ਸਕਦੇ ਹਾਂ ਅਸੀਂ ਕੀ ਪਾਉਂਦੇ ਹੋ ਇਹਦੇ 'ਚ?
ਬਿਲਕੁਲ, ਇਹਦੇ 'ਚ ਨਾ 14 ਤੋਂ 15 ਤਰ੍ਹਾਂ ਦੇ ਹਰੇ ਪੱਤੇ ਤੇ ਬੇਲਾਂ ਪਾਉਂਦੇ ਆਪਾਂ, 12 ਤੋਂ 14 ਤਰ੍ਹਾਂ ਦੇ ਆਪਾਂ ਸੁੱਕੀਆਂ ਜੜੀਆਂ ਬੂਟੀਆਂ ਪਾਉਂਦੇ।
ਜੀ। ਹੂੰ
ਨੈਚੁਰਲੀ ਕੁਦਰਤ ਨਾਲ ਆਪਾਂ ਲੋਕਾਂ ਨੂੰ ਜੋੜਦੇ ਹਾਂ, ਜਿਹਦੇ ਨਾਲ ਲੋਕ ਠੀਕ ਹੁੰਦੇ ਆ। ਕੋਈ ਅਚਰਜ ਵਾਲੀ ਗੱਲ ਨਹੀਂ। ਆਪਣੇ ਕੋਲ ਵੀ ਪ੍ਰੋਪਰ BMS ਡਾਕਟਰਾਂ ਦੀਆਂ ਟੀਮਾਂ ਨੇ।
ਜੀ।
ਤਿੰਨ GMS BMS doctor ਹੈ।
ਤੁਹਾਨੂੰ ਕਦੇ ਕਿਸੇ ਮੈਡੀਕਲ ਸਾਇੰਸ ਵੱਲੋਂ ਚੈਲੰਜ ਕੀਤਾ ਗਿਆ ਕਿ ਇਹ ਤਰੀਕਾ ਠੀਕ ਨਹੀਂ ਹੈ ਤੁਹਾਡਾ ਔਰ ਤੁਸੀਂ ਸਾਨੂੰ ਚੈਲੰਜ ਕਰਕੇ ਔਰ ਕਾੜੇ ਦੇ ਨਾਲ ਠੀਕ ਕਰ ਰਹੇ ਹੋ?
ਨਹੀਂ, ਆਪਾਂ ਉਹਨਾਂ ਨੂੰ ਕਹਿੰਦੇ ਨਹੀਂ ਗਲਤ। ਜੇ ਉਹ ਬਚਾਉਂਦੇ ਨੇ ਤਾਂ ਹੀ ਇੱਥੇ ਤੱਕ ਲੋਕ ਪਹੁੰਚਦੇ ਨੇ।
ਜੀ।
ਜੇ ਹਾਰਟ ਦਾ ਡਾਕਟਰ ਫਸਟ ਏਡ ਦਿੰਦਾ, ਸਟੰਟ ਪਾ ਕੇ ਬਚਾਉਂਦਾ ਜਾਂ ਉਹਨਾਂ ਨੂੰ 2-4 ਦਿਨ ਐਡਮਿਟ ਕਰਕੇ ਬਚਾਉਂਦਾ, ਤਾਂ ਹੀ ਸਾਡੇ ਤੱਕ ਮਰੀਜ਼ ਆਉਂਦਾ। ਮੈਂ ਕਦੇ ਕਿਸੇ ਵੀਡੀਓ 'ਤੇ ਨਾ ਕਦੇ ਹਸਪੀਟਲ ਨੂੰ ਮਾੜਾ ਕਿਹਾ, ਨਾ ਕਦੇ ਕਿਸੇ ਵੈਦ ਨੂੰ ਮਾੜਾ ਕਿਹਾ।
ਤਾਂ ਉਹਨਾਂ ਦੇ ਕੰਟਰੀਬਿਊਸ਼ਨ ਨੂੰ ਰੈਕੋਗਨਾਈਜ਼ ਕਰਦੇ ਹੋ ਤੁਸੀਂ ਕਿ ਉਹਨਾਂ ਦਾ ਕੰਟਰੀਬਿਊਸ਼ਨ ਹੈ।
ਬਿਲਕੁਲ। ਹਾਂਜੀ, ਉਹਨਾਂ ਦਾ ਤਾਂ ਸਾਡੇ ਨਾਲੋਂ ਜ਼ਿਆਦਾ ਆ, ਕਿਉਂਕਿ ਉਹਨਾਂ ਦੀ ਅਸੀਂ 4 ਮਹੀਨੇ ਦਵਾਈ ਨਾਲ ਚਲਾਉਂਦੇ ਆ।
ਜੀ।
ਜਦੋਂ ਉਹਦੇ ਚੋਂ ਮਰੀਜ਼ ਕਾਫੀ ਹੱਦ ਤੱਕ ਕਲੀਅਰ ਹੋ ਜਾਂਦਾ, ਫਿਰ ਅਸੀਂ ਉਹਨੂੰ ਹੌਲੀ ਹੌਲੀ ਘਟਾ ਕੇ ਬੰਦ ਕਰਦੇ ਹਾਂ।
ਕਦੇ ਇਹ ਵੀ ਹੋਇਆ ਕਿ ਇਹ ਕਾੜਾ ਕਿਸੇ ਡਾਕਟਰ ਨੇ ਵੀ ਕੋਈ ਪੀਣ ਆਇਆ ਹੋਵੇ ਤੁਹਾਡੇ ਕੋਲ?
ਬੜੇ ਜੀ ਬੜੇ।
ਆਉਂਦੇ ਆ।
ਬੜੇ। ਇੱਥੇ ਹੁਣ ਗੱਡੀਆਂ ਤੋਂ ਹੀ, ਕੰਡੀਸ਼ਨਾਂ ਤੋਂ ਹੀ ਪਤਾ ਲੱਗ ਜਾਂਦਾ।
ਬਹੁਤ ਬਹੁਤ ਗੱਡੀਆਂ, ਹਾਂਜੀ।
ਉਹਦੇ ਵਿੱਚ ਬੜੇ ਹੈਲਥ ਡਿਪਾਰਟਮੈਂਟ ਤੋਂ ਵੀ ਆਉਂਦੇ ਨੇ। ਵਿੱਚ ਵੀਡੀਓ ਵੀ ਦੇਖੇ ਹੋਣੇ ਤੁਸੀਂ, ਜਿਹਦੇ ਵਿੱਚ ਅਗਲਾ ਕਹਿ ਰਿਹਾ ਵੀ ਮੈਂ ਸਰਕਾਰੀ ਡਾਕਟਰ ਹਾਂ ਜਾਂ ਕੁਛ ਵੀ ਆਗਾ ਜਾਂ ਹੈਲਥ ਡਿਪਾਰਟਮੈਂਟ 'ਤੇ ਲੱਗੇ ਹੋਏ ਆ ਤੇ ਬੜੇ।
ਤਾਂ ਇਹ ਕਿਵੇਂ ਤੁਹਾਡੇ ਕਨਸੈਪਟ ਕਿਵੇਂ ਜ਼ਿਹਨ ਚ ਆਇਆ? ਤੁਹਾਡੀ ਇੰਨੇ ਸਾਲਾਂ ਦੀ ਜਿਹੜੀ ਆਪਦੀ ਸਟੱਡੀ ਸੀਗੀ, ਉਸ ਤੋਂ ਬਾਅਦ ਆਲ ਆਫ ਅ ਸਡਨ ਇਹ ਤੁਹਾਡੇ ਜ਼ਿਹਨ ਚ ਆਇਆ, ਰੈਗੂਲਰ ਪ੍ਰੈਕਟਿਸ ਕਰਦੇ ਰਹੇ ਤੇ ਫਿਰ ਇਹਦੇ ਤੱਕ ਪਹੁੰਚੇ ਹੋ?
ਹਾਂ, ਉਹ ਸਾਰਾ ਮੈਂ ਤੁਹਾਨੂੰ ਬ੍ਰੌਡਕਾਸਟ ਦੇ ਵਿੱਚ ਜਦੋਂ ਬੈਠਾਂਗੇ ਨਾ, ਉਹਦਾ ਗਹਿਰਾਈ ਨਾਲ ਆਪਾਂ ਦੱਸਾਂਗੇ।
ਜੀ।
ਹੁਣ ਮੈਂ ਤੁਹਾਨੂੰ ਮਰੀਜ਼ ਮਿਲਾਉਣਾ ਵਾ, ਉਰੇ ਆਓ ਤੁਸੀਂ।
ਜੀ, ਆਜੋ ਆਜੋ ਆਜੋ
ਤੁਸੀਂ ਆਓ। ਆਹ ਬੰਦਾ ਬਿਲਕੁਲ ਨਹੀਂ ਸੀ ਵਿਚਾਰਾ ਚੱਲ ਸਕਦਾ, ਹਨਾ।
ਆਜੋ।
ਜਦੋਂ ਆਇਆ ਕਿਸੇ ਟਾਈਮ ਇਹਨੂੰ ਫੜ ਫੜ ਲਿਆਉਂਦੇ ਸੀਗੇ। ਹੁਣ ਅੱਜ ਇਹ ਆਹ ਸੋਟੀ ਨਾਲ ਹੀ ਚਲੋ ਤੁਰ ਕੇ ਬਾਹਰ ਚਲਿਆ ਜਾਊਗਾ, ਪਹੁੰਚ ਜਾਊਗਾ
ਜੀ।
ਸੋਟੀ ਦੀ ਵੀ ਲੋੜ ਨਹੀਂ ਪੈਂਦੀ ਭਾਈ ਹੁਣ।
ਆਪਣੇ।
ਲੋੜ ਨਹੀਂ ਪੈਂਦੀ। ਕਿੰਨਾ ਚਿਰ ਹੋ ਗਿਆ, ਕਦੋਂ ਆਏ ਸੀ ਇਹਨਾਂ ਕੋਲੇ?
ਹੁਣ ਕਈ ਵਾਰੀ ਤਾਂ ਮੈਨੂੰ ਹੋ ਗਏ 6-7 ਮਹੀਨੇ ਹੋ ਗਏ ਬਾਬਾ ਜੀ ਕੋਲ।
6 ਮਹੀਨੇ ਹੋ ਗਏ।
ਹਾਂਜੀ, ਤੇ ਹੁਣ ਬਾਬਾ ਜੀ ਨੇ ਕਿਹਾ ਕਿ ਇਹ 5-6 ਮਹੀਨੇ ਅਜੇ ਹੋਰ ਲੱਗਣਗੇ।
ਹਾਂ, ਪ੍ਰੋਬਲਮ ਕੀ ਸੀ ਤੁਹਾਨੂੰ?
ਮੈਨੂੰ ਪੈਰਾਲਾਈਜ਼
ਅੱਛਾ, ਅਧਰੰਗ ਹੈ।
ਹਾਂ, ਮੈਨੂੰ 14 ਸਾਲ ਹੋ ਗਏ।
14 ਸਾਲ ਤੋਂ ਅਧਰੰਗ ਹੈ ਤੁਹਾਨੂੰ। ਤੇ ਪਹਿਲਾਂ ਜਮਾ ਨਹੀਂ ਤੁਰਦੇ ਸੀ ਤੁਸੀਂ?
ਨਹੀਂ, ਤੁਰਦਾ ਸੀਗਾ, ਲੇਕਿਨ ਜਦ ਮੈਂ ਤੁਰਦਾ ਸੀਗਾ ਨਾ ਤੇ ਮੇਰੇ ਤੋਂ ਸਹੀ ਤਰੀਕੇ ਨਾਲ ਨਹੀਂ ਤੁਰਿਆ ਜਾਂਦਾ ਸੀ।
ਹਾਂ।
ਹੁਣ ਤਾਂ ਮੈਂ ਜਿਸ ਤਰ੍ਹਾਂ ਮਰਜ਼ੀ ਜਗ੍ਹਾ ਤੇ।
ਤੇ ਇਹ ਪੀਣ ਤੋਂ ਬਾਅਦ ਕੀ ਫਰਕ ਆਇਆ ਤੁਹਾਡੇ?
ਇਸ ਤੋਂ ਪੀਣ ਤੋਂ ਬਾਅਦ ਤਾਂ ਮੈਨੂੰ ਘੱਟੋ ਘੱਟ ਕਹਿ ਕੇ 92-93% ਫਰਕ ਆਇਆ। ਮੇਰੀ ਨਸਾਂ ਦਿਖਣ ਲੱਗੀਆਂ, ਸਭ ਤੋਂ ਬੜੀ ਗੱਲ ਇਹ ਹੈ।
ਪਹਿਲਾਂ ਦਿਖਦੀਆਂ ਨਹੀਂ ਸੀ?
ਪਹਿਲਾਂ ਦਿਖਦੀ ਨਹੀਂ ਸੀਗੀ। ਪਹਿਲਾਂ ਹੱਥ ਬਿਲਕੁਲ ਸੁੱਕ ਗਿਆ ਸੀਗਾ, ਮੂੰਹ ਸੁੱਕ ਗਿਆ ਸੀਗਾ ਮੇਰਾ ਬਿਲਕੁਲ,
ਆਹ ਪਾਸਾ ਪੂਰਾ ਖੜ ਗਿਆ ਤੁਹਾਡਾ ਹੈ।
ਸਰੀਰ ਮੇਰਾ ਬਿਲਕੁਲ ਸੁੱਕ ਗਿਆ ਸੀਗਾ। ਇਹ ਤਾਂ ਮੈਂ ਜਦ ਦਾ ਕਾੜਾ ਪੀਣ ਲੱਗਿਆ ਤੇ ਹੁਣ ਮੇਰੇ ਚਿਹਰੇ ਤੁਸੀਂ ਆਪ ਹੀ ਦੇਖ ਰਹੇ ਹੋ। ਮੇਰਾ ਪਹਿਲੇ ਰੌਣਕ ਇਸ ਤਰ੍ਹਾਂ ਸੀ ਮੇਰੇ ਚਿਹਰੇ 'ਤੇ।
ਕਿੱਥੋਂ ਦੇ ਹੋ ਤੁਸੀਂ?
ਮੈਂ ਇੱਥੇ ਲੁਧਿਆਣੇ ਦਾ ਹੀ।
ਲੁਧਿਆਣੇ ਦੇ ਹੀ ਹੋ ਤੁਸੀਂ। ਕੀ ਕੰਮ ਕਰਦੇ ਹੋ?
ਮੈਂ ਕੰਮ ਕੋਈ ਨਹੀਂ ਕਰਦਾ ਭਾਜੀ।
ਕੰਮ ਨਹੀਂ ਕਰ ਸਕਦੇ ਤੁਸੀਂ।
ਤੇ ਵੀਰ ਜੀ, ਬਾਬਾ ਜੀ ਨੂੰ ਜਦ ਮੈਂ ਪਹਿਲਾਂ ਮਿਲਿਆ ਸੀਗਾ ਤੇ ਜਦ ਇਹਨਾਂ ਦੀ ਵੀਡੀਓ ਦੇਖੀ ਤੇ ਮੈਂ ਫਿਰ ਫੋਨ ਕੀਤਾ ਸੀਗਾ ਮੈਡਮ ਜੀ ਨੂੰ, ਤੇ ਮੈਂ ਕਿਹਾ ਮੈਡਮ ਜੀ, ਮੇਰੇ ਤਾਂ ਬੱਲੇ ਬੱਲੇ ਕੁਛ ਨਹੀਂ ਹੈਗਾ, ਮੇਰੇ ਤਾਂ ਇੱਕ ਪੈਨਸ਼ਨ ਹੀ ਆਉਂਦੀ ਹੈ ਸਿਰਫ।
ਤੇ ਪੈਨਸ਼ਨ ਦੇ ਉੱਤੇ ਹੀ ਮੈਂ ਚੱਲਦਾ। ਤੇ ਮੈਡਮ ਕਹਿੰਦੇ ਕੋਈ ਨਹੀਂ, ਤੁਸੀਂ ਆਓ, ਬਾਬਾ ਜੀ ਨਾਲ ਗੱਲ, ਕੋਈ ਬਾਬਾ ਜੀ ਨਾਲ ਗੱਲ ਹੋਈ ਹੋਣੀ ਤੇ ਬਾਬਾ ਜੀ ਨੇ ਕਿਹਾ ਕੋਈ ਨਹੀਂ, ਤੂੰ ਦਵਾਈ ਲਈ ਜਾ।
ਉਹ ਤਾਂ ਘਰ ਦੇ ਵੀ ਛੱਡ ਕੇ ਚਲੇ ਗਏ ਵਿਚਾਰੇ।
ਮੇਰੀ ਘਰ ਦੀ ਪੂਰੀ ਹੋ ਗਈ।
ਸਿਰਫ ਇਸ, ਅੱਛਾ।
ਨਹੀਂ, ਉਹ
ਤੰਗੀ ਕਰਕੇ ਬ੍ਰੇਨ ਟਿਊਮਰ ਹੋ ਗਿਆ।
ਉਹਨਾਂ ਨੂੰ 3 ਸਾਲ ਬ੍ਰੇਨ ਟਿਊਮਰ, 3 ਸਾਲ ਮਤਲਬ ਠੀਕ ਰਹੇ, ਆਪਰੇਸ਼ਨ ਕਰਾ ਰਿਹਾ ਸੀਗਾ ਉਹਨਾਂ ਦਾ। ਇੱਕ ਨੂਰ ਸੰਸਥਾ ਹੈਗੀ ਸਿਵਲ ਹਸਪੀਟਲ, ਉਹਨਾਂ ਨੇ ਕਰਾਇਆ ਸੀ।
ਵੈਸਾ ਕੀ ਅਸਰ ਆਇਆ ਇਹ ਪੀਣ ਤੋਂ ਬਾਅਦ, ਇਹਨਾਂ ਦੀ ਕੰਡੀਸ਼ਨ ਕਿਵੇਂ ਬੈਟਰ ਹੋਈ ਹੈ? ਥੋੜਾ ਐਕਸਪਲੇਨ।
ਐਕਚੁਅਲੀ ਕੀ ਹੁੰਦਾ, ਇਹਦੇ ਨਾਲ ਨਰਵਸ ਸਿਸਟਮ ਚੱਲਦਾ। ਅਸੀਂ ਹਰ ਵੀਡੀਓ ਦੇ ਵਿੱਚ ਵੀ ਮੈਂ ਲੋਕਾਂ ਨੂੰ ਇਹੀ ਕਹਿਣਾ ਗਾ ਵੀ ਡਾਈਟ ਚਾਰਟ ਤੇ ਨਹੀਂ ਚੱਲ ਸਕਦੇ ਤੁਸੀਂ ਕੋਲੇ ਨਾ ਆਇਆ ਕਰੋ। ਅਸੀਂ ਲੋਕਾਂ ਨੂੰ ਕੁਦਰਤ ਦੇ ਨਾਲ ਜੋੜਦੇ ਐਂ ਪਿੱਛੇ ਪਿੱਛੇ ਚੱਲੀ ਚੱਲ। ਹੁਣ ਮੈਂ ਤੈਨੂੰ ਮਰੀਜ਼ ਮਿਲਾਈ
ਥੋੜਾ ਜਿਹਾ ਇੱਕ ਵਾਰੀ ਕਾੜਾ ਮੈਂ ਚਾਹੁੰਦਾ ਕਿ ਤੁਸੀਂ ਦਿਖਾ ਦਿਓ।
ਆ ਲਓ।
ਇਹ ਉਹ ਕਾੜਾ ਹੈ ਜਿਹੜੇ ਕਾੜੇ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ, ਜਿਹੜਾ ਕਾੜਾ ਤੁਸੀਂ ਵੀਡੀਓਜ਼ 'ਚ ਪਹਿਲਾਂ ਵੀ ਦੇਖਿਆ ਹੋਣਾ।
ਬਿਲਕੁਲ।
ਪਰ ਇਹ ਜੜੀਆਂ ਔਰ ਕੋਈ ਲਕੋ ਨਹੀਂ ਹੈ, ਤੁਹਾਡੇ ਸਾਹਮਣੇ ਜਿਹੜਾ ਇਹ ਬਣ ਰਿਹਾ ਔਰ ਲੋਕ ਇਹੀ ਕਾੜਾ ਫਿਰ ਪੀਂਦੇ। ਇਹਦੀ ਪੀਣ ਦੀ ਵਿਧੀ ਵੈਸੇ ਕੀ ਹੈ?
ਹਾਂਜੀ, ਇਹਦੀ 40 ml ਆ, ਤੁਹਾਨੂੰ ਜਾਂਦੇ ਜਾਂਦੇ ਸ਼ਾਟ ਦਵਾ ਦਾਂਗੇ ਅਸੀਂ ਉਦੋਂ ਤੱਕ। ਆ ਬੇਟਾ ਢੱਕ ਦਿਓ ਮਾੜਾ ਜਿਹਾ, ਕਹਿੰਦੀ ਇਹ ਖੋਲ ਦੇ ਮਾੜਾ ਜਿਹਾ, ਹੁਣ ਮੈਨੂੰ ਬਾਹਰ ਆ ਲੈਣ ਦਿਓ। ਸਾਈਡ ਆ ਜਾਓ ਜੀ, ਉਹ ਮਾੜਾ ਜਿਹਾ ਰਾਹ ਦੇ ਦਿਓ। ਹੌਲੀ ਹੌਲੀ ਚਲੇ ਚਲੋ, ਬਾਹਰ ਨਿਕਲ ਚੱਲਦੇ, ਬਾਹਰ ਬਹੁਤ ਬੈਠੇ ਆ ਮਰੀਜ਼, ਆਪਾਂ ਪਤਾ ਕਰਦੇ। ਆ ਬਾਪੂ ਜੀ ਤੇ ਬਾਪੂ ਜੀ, ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ ਤੁਹਾਨੂੰ? ਖੜੇ ਹੋ ਜਾਓ ਮਾੜਾ ਜਿਹਾ,
ਆ ਜਾਓ, ਆ ਜਾਓ, ਖੜੇ ਹੋ ਜਾਓ।
ਹਾਂਜੀ, 2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ। ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੈਨੂੰ ਨੜਾਂ ਬਲੌਕ ਸੀਗੀ ਜੀ। 40% ਕੰਮ ਕਰਦਾ ਜੀ।
ਕਿ ਕਿੱਥੋਂ ਦੇ ਰਹਿਣ ਵਾਲੇ ਹੋ?
ਰਾਏਕੋਟ ਦੇ ਜੀ।
ਤੇ ਪਹਿਲਾਂ ਦਵਾਈ ਕਿੱਥੋਂ ਲੈਂਦੇ ਸੀ?
ਗਲੋਬਲ ਵਾਲਾ।
ਫਿਰ ਇਹ ਇਹਨਾਂ ਦਾ ਕਿਵੇਂ ਪਤਾ ਲੱਗਿਆ?
ਇਹਨਾਂ ਦਾ ਪਤਾ ਲੱਗਿਆ ਫੋਨ ਤੇ ਦੇਖਿਆ ਸੀ।
ਹਾਂਜੀ।
ਹਾਂਜੀ, ਬਹੁਤ ਫਰਕ ਆ ਜੀ ਮੈਨੂੰ ਅੱਗੇ ਨਾਲੋਂ, ਵਧੀਆ ਤੁਰਦਾ ਬੰਦਾ।
ਕਿੰਨੇ ਚਿਰ ਤੋਂ ਲੈ ਰਹੇ ਹੋ?
2 ਮਹੀਨੇ ਹੋ ਗਏ।
2 ਮਿੰਟ ਆਪ ਬੰਦ ਕਰਾ ਦਿਓ ਜੀ।
2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ।
ਹਾਂਜੀ।
ਕਿੰਨੀ ਕਿੰਨੀ ਡੋਜ਼ ਲਈ ਹੈ?
ਕਾੜੇ ਕਿੰਨੇ ਹੋ ਗਏ ਬਾਪੂ?
ਕਾੜਾ ਚੌਥਾ ਜੀ।
ਚੌਥਾ ਹੈ। ਤਾਂ ਜਿਵੇਂ ਇਹਨਾਂ ਨੂੰ ਕਹਿ ਰਹੇ ਆ ਫਰਕ ਪੈ ਗਿਆ ਵੈਦ ਸਾਹਿਬ, ਤੁਸੀਂ ਕਹਿ ਰਹੇ ਸੀ ਡਾਈਟ ਜਿਹੜਾ ਨਹੀਂ ਕਰ ਸਕਦਾ ਉਹ ਨਾ ਆਵੇ।
ਬਿਲਕੁਲ।
ਉਹ ਕੀ ਇੰਪੈਕਟ ਪਾਉਂਦੀ ਹੈ?
ਦੇਖੋ, ਜਿਹੜਾ ਜ਼ਿਆਦਾਤਰ ਕੀ ਹੁੰਦਾ, ਮੈਂ 40 ਸਾਲ ਤੋਂ ਬਾਅਦ ਹਰ ਬੰਦੇ ਨੂੰ ਕਹਿਣਾ, ਬੜੇ ਬ੍ਰੌਡਕਾਸਟਾਂ 'ਚ ਵੀ ਮੈਂ ਦੱਸਿਆ ਯਾਰ ਵੀ 40 ਸਾਲ ਤੋਂ ਬਾਅਦ ਜਿਹੜਾ ਬੰਦਾ ਵਰਜਿਸ਼ ਨਹੀਂ ਕਰਦਾ, ਜ਼ੋਰ ਦਾ ਕੰਮ ਨਹੀਂ ਕਰਦਾ, ਉਹ ਦੁੱਧ, ਦਹੀਂ, ਮੱਖਣ, ਪਨੀਰ, ਮੀਟ, ਆਂਡਾ, ਦੇਸੀ ਘਿਓ ਛੱਡ ਦੇ। ਉਹਦੇ ਲਈ ਜ਼ਹਿਰ ਆ ਉਹ। ਦੁੱਧ ਤਾਂ ਤੁਹਾਨੂੰ ਵੀ ਪਤਾ ਉਹਨਾਂ ਪੈਦਾ ਹੀ ਨਹੀਂ ਹੋ ਰਿਹਾ ਜਿੰਨਾ 90% ਸਪਲਾਈ ਹੋ ਰਿਹਾ।
ਨਕਲੀ ਬਹੁਤ ਬਣ ਰਿਹਾ।
ਬਾਪੂ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਦੇ ਦਿਓ।
ਘਰ ਦੇ ਆ, ਬੀਬੀ ਆ ਨਾ ਇੱਧਰ ਆ, ਲਾਇਓ ਮਾੜਾ, ਬੀਬੀ ਉੱਠੇ ਮਾੜਾ ਜਿਹਾ।
ਆ ਜਾਓ ਮਾਤਾ, ਖੜੇ ਹੋ ਜਾਓ।
ਮੈਂ 2 ਫਰਵਰੀ ਨੂੰ ਆਈ ਸੀ।
ਹਾਂਜੀ।
2 ਫਰਵਰੀ ਨੂੰ ਬੀਬੀ ਬਾਹਰੋਂ ਆਈ ਸੀ ਮੇਰਾ ਖਿਆਲ ਹੈ ਨਾ?
ਪਿੱਛੇ ਹੋ ਜਾਓ ਬਾਈ ਜੀ ਤੁਸੀਂ ਪਿੱਛੇ।
ਹਾਂਜੀ, ਇੱਥੇ ਹੀ ਸੀ, ਮੋਰਿੰਡੇ ਤੋਂ ਆਈ ਹਾਂ।
ਅੱਛਾ, ਮੋਰਿੰਡੇ ਤੋਂ ਨੇਗੇ।
ਕੀ ਪ੍ਰੋਬਲਮ ਤੁਹਾਨੂੰ?
ਮੈਨੂੰ ਬਲੋਕਿੰਗ ਸੀ।
ਬਲੌਕੇਜ ਸੀਗੀ।
ਹਾਂਜੀ, 85%।
ਤੇ ਹੁਣ?
ਹੁਣ ਤਾਂ ਬਹੁਤ ਫਰਕ ਆ, ਮੈਂ ਤਾਂ ਖੜ ਵੀ ਨਹੀਂ ਸੀ ਸਕਦੀ, ਇੰਨਾ ਵੀ ਨਹੀਂ ਸੀ ਚੱਲ ਸਕਦੀ, ਗਿਰ ਜਾਂਦੀ ਸੀ ਜਦ ਹੀ।
ਅੱਛਾ, ਤੇ ਕਾੜਾ ਪੀ ਕੇ ਠੀਕ ਹੋਏ ਹੋ?
ਹਾਂਜੀ, ਹੁਣ ਮੈਂ ਚੱਲ ਸਕਦੀ। ਹਾਂਜੀ।
ਕਿੰਨੇ ਕਾੜੇ ਪੀ ਲਏ ਤੁਸੀਂ?
ਤੀਸਰਾ ਅੱਜ ਮੇਰਾ।
ਅੱਜ ਤੀਸਰਾ ਹੈ ਤੁਹਾਡਾ।
ਹਾਂਜੀ, ਹਾਂਜੀ, ਦੋ।
ਦੋ ਨਾਲ ਹੀ ਫਰਕ ਪੈ ਗਿਆ ਤੁਹਾਨੂੰ? ਮਹਿਸੂਸ ਹੋਣ ਲੱਗ ਗਿਆ ਤੁਹਾਡੇ ਸਰੀਰ ਨੂੰ ਕਿ ਕੋਈ, ਜਿਵੇਂ ਤੁਸੀਂ ਕਹਿ ਰਹੇ ਹੋ ਪਹਿਲਾਂ ਖੜਿਆ ਵੀ ਨਹੀਂ ਜਾਂਦਾ ਸੀ?
ਹਾਂਜੀ, ਬਹੁਤ ਜ਼ਿਆਦਾ। ਹੁਣ ਤਾਂ ਮੈਂ ਲਿਆ ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਬਸ ਮਾੜਾ ਜਿਹਾ ਕੰਮ ਕਰਦੀ ਸੀ ਜਦ ਬੈੱਡ ਤੇ ਗਿਰ ਜਾਂਦੀ ਸੀ।
ਹਾਂ,
ਤੇ ਹੁਣ ਨਹੀਂ, ਹੁਣ ਮੈਂ ਥੋੜੀ ਵਾਕ ਵੀ ਕਰ ਲੈਂਦੀ ਹਾਂ।
ਵਾਕ ਵੀ ਕਰ ਲੈਂਦੇ ਹੋ ਹੁਣ।
ਹਾਂਜੀ।
ਵੈਸੇ ਵਾਕ ਕਰਨਾ ਜਾਂ ਇਹ ਤੁਸੀਂ ਦੱਸਦੇ ਹੋ ਵੀ ਨਾਲ?
ਬਿਲਕੁਲ ਬਿਲਕੁਲ, ਅਸੀਂ ਕਹਿੰਦੇ ਆ ਜੀ ਵੀ ਜਦੋਂ ਮਹੀਨਾ ਦਵਾਈ ਖਾ ਲੇ ਬੰਦਾ, ਇੱਕ ਮਹੀਨਾ ਇਹਨਾਂ ਨੂੰ ਕਹੀਦਾ ਵੀ ਰੈਸਟ ਕਰ ਲਓ, ਇੱਕ ਮਹੀਨੇ ਤੱਕ ਦਵਾਈ ਦਾ ਅਸਰ ਆ ਜਾਂਦਾ।
ਜੀ।
ਉਦੋਂ ਬਾਅਦ ਬੰਦਾ ਜਿਵੇਂ ਜਿਵੇਂ ਸੈਰ ਕਰੂਗਾ ਉਵੇਂ ਉਵੇਂ ਇੰਪਰੂਵ ਹੁੰਦਾ ਜਾਊਗਾ। ਬਾਬਾ ਜੀ, ਤੁਸੀਂ ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਦੇ ਦਿਓ।
ਹਾਂਜੀ, ਆਇਓ ਮਾੜਾ ਜਿਹਾ ਤੁਸੀਂ ਵੀ।
ਆ ਜਾਓ, ਇੱਥੇ ਆ ਜਾਓ।
ਮੈਂ ਤੀਜੀ ਵਾਰ ਆਇਆ।
ਤੀਜੀ ਵਾਰ ਆਏ ਹੋ। ਤੁਹਾਨੂੰ ਪ੍ਰੋਬਲਮ ਕੀ ਸੀ?
ਦਰਦ ਹੁੰਦਾ ਸੀਗਾ ਜੀ, ਨਹਾ ਨਹੀਂ ਸੀ ਹੁੰਦਾ ਕਿੱਲੇ ਤੋਂ, ਮੈਨੂੰ ਤਾਂ ਨਲਾਉਂਦਾ ਸੀ ਕੋਈ।
ਹਾਰਟ ਦੀ ਦਵਾਈ ਜੀ।
ਅੱਛਾ,
ਹਾਂ, ਹੁਣ ਦੋ ਮਤਲਬ ਕਾੜੇ ਪੀਤੇ ਆ, ਮੈਂ ਆਪਣੇ ਆਪ ਹੀ ਨਹਾ ਕੇ ਆਇਆ ਅੱਜ ਵੀ।
ਵਾਕਈ ਫਰਕ ਪਿਆ ਤੁਹਾਨੂੰ ਕਿ ਕਿਵੇਂ?
ਵਾਕਿਆ ਜੀ, ਵਾਕਿਆ ਵਾਕਈ ਫਰਕ ਪਿਆ ਹੈ।
ਨਹਾ ਲੈਂਦੇ ਹੋ ਹੁਣ ਆਪ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਦਰਦ ਰਹਿੰਦਾ ਸੀ ਪਹਿਲਾਂ ਤੁਹਾਡੇ?
ਦਰਦ ਨਹਾਉਣ ਵੇਲੇ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ। ਆਹ ਗੋਲੀ ਮੇਰੇ ਹੁਣ ਵੀ ਜੇਬ 'ਚ।
ਹਾਂ, ਉਹਦਾ ਕਾਰਨ ਕੀ ਸੀ?
ਦੇਖੋ, ਹਾਰਟ ਦਾ ਮਰੀਜ਼ ਆ, ਅਸੀਂ ਜਦੋਂ ਆਉਂਦਾ ਮਰੀਜ਼ ਉਹਨੂੰ ਹੀ ਪੁੱਛਦੇ ਵੀ ਸਾਹ ਚੜ੍ਹਦਾ, ਪੌੜੀ ਚੜ੍ਹਦੇ ਦਿੱਕਤ ਆਉਂਦੀ ਆ, ਨਹਾਉਂਦੇ ਦਿੱਕਤ ਆਉਂਦੀ ਆ, ਕਿਉਂਕਿ ਹਾਰਟ ਦਾ ਮਰੀਜ਼ ਆਪ ਨਹਾ ਨਹੀਂ ਸਕਦਾ।
ਜੀ। ਜੀ।
20% ਮਰੀਜ਼ ਐਸੇ ਹੁੰਦੇ ਆ ਜਿਨ੍ਹਾਂ ਨੂੰ ਨਹਾਉਣ ਲੱਗੇ ਦਿੱਕਤ ਆਉਂਦੀ ਆ, ਸਾਹ ਚੜ੍ਹਨ ਲੱਗ ਜਾਂਦਾ।
ਹੂੰ ਹੂੰ
ਤੇ ਜਿਵੇਂ ਜਿਵੇਂ ਬੰਦਾ ਦਵਾਈ ਖਾਂਦਾ ਨਾ, ਇੱਕ ਮਹੀਨੇ ਦੇ ਵਿੱਚ ਰੱਬ ਦੀ ਆਸ਼ੀਰਵਾਦ ਕਹਿ ਲਓ, ਕੁਦਰਤ ਦਾ ਆਸ਼ੀਰਵਾਦ ਹੈ ਵੀ ਆਪਾਂ ਕੁਦਰਤ ਨਾਲ ਜੋੜਦੇ ਆ, ਕੁਦਰਤ ਉਹਨਾਂ ਨੂੰ ਠੀਕ ਕਰਦੀ ਹੈ।
ਜੀ।
ਤੇ ਜਿਵੇਂ ਉਹਨਾਂ ਨੂੰ ਮਹੀਨਾ ਹੋਇਆ ਫਰਕ ਲੱਗਿਆ। ਹੁਣ ਕਈ ਮਰੀਜ਼ ਆ ਕੇ ਕਹਿ ਦਿੰਦੇ ਜੀ 15 ਦਿਨਾਂ 'ਚ ਹੀ ਬਹੁਤ ਫਰਕ ਆ ਗਿਆ, ਬਚਾ ਲਏ, ਜਾਨ ਪਾਤੀ, ਹੈ ਨਾ।
ਹਾਂ,
ਉਹ ਸਾਨੂੰ ਵੀ ਅਚਰਜ ਲੱਗਦਾ ਵੀ ਯਾਰ 15 ਦਿਨਾਂ 'ਚ ਕਿਵੇਂ ਜਾਦੂ ਹੋ ਗਿਆ। ਉਹ ਉਹਦੇ ਪਰਹੇਜ਼ ਠੀਕ ਕਰਦੇ ਆ, ਉਹਦਾ ਡਾਈਟ ਚਾਰਟ ਠੀਕ ਕਰਦਾ ਕਿ ਉਹਨੇ ਪਰਹੇਜ਼ ਰੱਖਿਆ।
ਬਿਲਕੁਲ। ਤੇ ਮਰੀਜ਼ ਤੇ ਵੀ ਡਿਪੈਂਡ ਕਰਦਾ ਵੀ ਉਹ ਕਿੰਨਾ ਫੋਲੋ ਕਰ ਰਿਹਾ, ਕਿੰਨੀ ਡਾਈਟ ਫੋਲੋ ਕਰਦਾ।
ਬਿਲਕੁਲ, ਉਹਦੇ ਤੇ ਤਾਂ ਜੀ 100%
ਤੇ ਇਹ ਕੋਈ ਜਾਦੂ ਨਹੀਂ ਹੈ, ਇਹ ਕੁਦਰਤ ਹੈ ਤੁਸੀਂ ਕਹਿ ਰਹੇ ਹੋ।
ਕੁਦਰਤ ਹੈ ਜੀ, ਕੁਦਰਤ ਹੀ ਇਲਾਜ ਹੈ, ਕੁਦਰਤ ਦੁਆਰਾ ਆਪਾਂ ਇਲਾਜ ਕਰਦੇ ਹਾਂ, ਕੁਦਰਤ ਹੀ ਇਹਨਾਂ ਨੂੰ ਠੀਕ ਕਰਦੀ ਹੈ। ਜਦੋਂ ਇਹ ਕੁਦਰਤ ਨੂੰ ਫੋਲੋ ਕਰਦੇ ਆਗੇ ਤਾਂ ਕੁਦਰਤ ਇਹਨਾਂ ਨੂੰ ਠੀਕ ਕਰਦੀ ਹੈ ਨਾ।
ਡਾਈਟ ਕਿੰਨੀ ਇੰਪੋਰਟੈਂਟ ਹੈ ਇਹਦੇ ਵਿੱਚ? ਤੁਸੀਂ ਕਹਿ ਰਹੇ ਹੋ ਜਿਵੇਂ ਕਿ ਡਾਈਟ ਫੋਲੋ ਕਰੋ, ਤਾਂ ਕੁਦਰਤ ਦੇ ਨੇੜੇ ਡਾਈਟ ਕਿੰਨੀ, ਜਿਹੜਾ ਕੋਈ ਸ਼ਰਾਬ ਪੀਣ ਵਾਲਾ ਬੰਦਾ ਹੈ ਜਾਂ ਮਾਸ ਮੱਛੀ ਰੋਜ਼ ਖਾ ਲੈਂਦੇ ਲੋਕ, ਤਲਿਆ ਬਹੁਤ ਖਾਂਦੇ ਆ, ਉਹਦੇ ਤੇ ਵਰਕ ਨਹੀਂ ਕਰਦਾ।
ਬਿਲਕੁਲ, ਡਾਈਟ ਉਹਨਾਂ ਤੇ ਤਾਂ ਅਸਰ ਹੀ ਨਹੀਂ ਨਾ, ਉਹਨਾਂ ਨੂੰ ਤਾਂ ਅਸੀਂ ਉਹ ਹੱਥ ਬੰਨ੍ਹ ਦਿੰਦੇ ਹਾਂ ਵੀ ਤੁਹਾਡੇ ਤੇ ਪੈਸੇ ਖਰਾਬ ਹੋਣੇ ਆ, ਸਾਡਾ ਟਾਈਮ ਖਰਾਬ ਕਰੇਂਗੇ, ਆਪਣਾ ਪੈਸਾ ਖਰਾਬ ਕਰੇਂਗੇ, ਉਹ ਨਾ ਆਇਆ ਕਰੋ।
ਹੂੰ
ਸਮਝ ਗਏ? ਹੁਣ ਇੱਥੇ ਆਣਾ ਕਿਹੜਾ ਸੌਖਾ, 4-5 ਘੰਟੇ ਵੇਟ ਕਰਕੇ ਅੰਦਰ ਆਊਗਾ ਨਾ ਮੇਰੇ ਤੱਕ ਤਾਂ।
ਬਿਲਕੁਲ।
ਤੇ 4-5 ਘੰਟੇ ਵੇਟ ਕਰਨੀ ਆਪਾਂ ਨੂੰ ਵੀ ਪਤਾ ਵੀ ਕਿੰਨਾ ਔਖਾ ਕੰਮ ਆ।
ਜੀ।
ਹਰ ਬੰਦਾ ਤਾਂ ਰੁਕਦਾ ਵੀ ਨਹੀਂ, 5-7 10% ਬੰਦੇ ਤਾਂ ਬਾਹਰੋਂ ਗੱਡੀਆਂ ਦੇਖ ਕੇ ਮੁੜ ਜਾਂਦੇ ਆ।
ਚਲੇ ਜਾਂਦੇ ਆ।
ਆਜੋ ਅੱਗੇ ਹੋਰ ਆਜੋ,
ਜੀ, ਆ ਜਾਓ।
ਲਈ ਚੱਲ ਵੀਰੇ।
ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ।
ਹਾਂਜੀ,
ਵੈਸੇ ਤਾਂ ਮੇਰੇ ਗੋਡੇ ਦੀ ਦੁਖਦੀ, ਮੇਰਾ ਮੈਂ ਤੁਰ ਲੈਂਦੀ ਹਾਂ ਜਿੱਦਾਂ।
ਹੁਣ ਕੀ ਫਰਕ ਪਿਆ ਫਿਰ?
ਮੈਨੂੰ ਜਿੱਦਾਂ ਸਾਹ ਜਿਹੜਾ ਚੜ੍ਹਦਾ ਸੀ, ਨਹੀਂ ਚੜ੍ਹਦਾ, ਚੜ੍ਹਦਾ ਨਹੀਂ ਹੈਗਾ, ਫਰਕ ਆ।
ਨਹੀਂ ਚੜਦਾ, ਤੁਰ ਲੈਂਦੇ ਹੋ ਫਿਰ ਥੋੜਾ ਬਹੁਤ?
ਹਾਂਜੀ, ਤੁਰ ਲੈਂਦੀ ਹਾਂ। ਹਾਂਜੀ।
ਤੇ ਖਾਣ ਦਾ ਕੀ ਪਰਹੇਜ਼ ਰੱਖਿਆ?
ਖਾਣ ਦਾ ਵੀ ਆਪਾਂ ਜੇ ਤਲਿਆ ਤਲਿਆ ਤਾਂ ਪਹਿਲਾਂ ਵੀ ਨਹੀਂ ਸੀ ਖਾਂਦੇ, ਹੁਣ ਵੀ ਨਹੀਂ ਖਾਂਦੇ। ਦੁੱਧ ਦਹੀਂ ਕੁਛ ਨਹੀਂ ਖਾਈਦਾ ਹੈਗਾ ਅਤੇ ਬਸ ਫਰੂਟ ਸੈਲਡ।
ਤੇ ਪਹਿਲਾਂ ਬਾਹਰੋਂ ਦਵਾਈ ਲੈਂਦੇ ਸੀ,
ਹਾਂਜੀ, ਪਹਿਲਾਂ ਮੈਂ ਲੈਂਦੀ ਸੀ, ਉਹ ਖਾਂਦੀ ਹਾਂ, ਖਾਂਦਿਆਂ ਨਾਲ।
ਉਹ ਛੱਡਤੀ ਜਮਾਂ? ਖਾਂਦੇ ਹੋ, ਫਿਰ ਇਹਦਾ ਅਸਰ ਹੋਇਆ ਨਾਲ ਤੁਹਾਨੂੰ?
ਹਾਂਜੀ ਹਾਂਜੀ।
ਠੀਕ ਹੈ ਜੀ।
ਜਿਹੜਾ ਹਾਰਟ ਦਾ ਮਰੀਜ਼ ਹੈ ਨਾ ਮੱਕੜ ਸਾਹਿਬ, ਮੈਂ ਤੁਹਾਨੂੰ ਦੱਸਦਾ ਵੀ ਹਰ ਬੰਦਾ ਕੋਈ 5 ਸਾਲ ਤੋਂ ਦਵਾਈ ਖਾ ਰਿਹਾ, ਕੋਈ 7 ਤੋਂ ਖਾ ਰਿਹਾ, ਕੋਈ 10 ਤੋਂ ਖਾ ਰਿਹਾ।
ਹਾਂਜੀ ਜੀ। ਹੂੰ
ਜਦੋਂ ਉਹਨੂੰ ਸਾਹ ਫਿਰ ਵੀ ਚੜ੍ਹਦਾ ਗਾ, 2 ਦੀ ਜਗ੍ਹਾ 4 ਸਟੰਟ ਪੈ ਗਏ, 4 ਦੀ ਜਗ੍ਹਾ 6 ਵੀ ਪੈ ਗਏ, ਪਰ ਸਾਹ ਉਹਨੂੰ ਫਿਰ ਵੀ ਚੜ੍ਹਦਾ, ਪੌੜੀ ਉਹ ਫਿਰ ਵੀ ਨਹੀਂ ਚੜ੍ਹ ਸਕਦਾ, ਨਹਾ ਫਿਰ ਵੀ ਨਹੀਂ ਸਕਦਾ।
ਹੂੰ ਹੂੰ
ਜਦੋਂ ਆਪਾਂ ਦਵਾਈ ਦਿੰਦੇ ਹਾਂ ਉਹਨੂੰ ਮਹੀਨੇ 2 ਮਹੀਨੇ ਬਾਅਦ ਉਹਨਾਂ ਚੀਜ਼ਾਂ ਤੋਂ ਰਾਹਤ ਆਉਣ ਲੱਗ ਜਾਂਦੀ ਹੈ।
ਨਹਾਉਣ ਲੱਗ ਗਏ, ਤੁਰਨ ਲੱਗ ਗਏ ਮਰੀਜ਼, ਪੌੜੀ ਚੜਨ ਲੱਗ ਗਏ, ਸਾਹ ਨਹੀਂ ਚੜਦਾ ਹੁਣ ਤੁਹਾਨੂੰ ਮਾਤਾ?
ਤੁਰਨ ਲੱਗ ਗਏ, ਪੌੜੀ ਚੜ੍ਹਨ ਲੱਗ ਗਏ। ਦੋ
ਸਾਹ ਤਾਂ ਨਹੀਂ ਚੜਦਾ?
ਨਹੀਂ ਜੀ, ਚਾਹ ਨਹੀਂ ਚੜ੍ਹਦਾ ਬਹੁਤ, ਜਿੱਦਾਂ ਬਹੁਤ।
ਨਹੀਂ ਚੜਦਾ। ਕੰਮ ਕਾਰ ਕਰ ਲੈਂਦੇ ਹੋ ਮਾੜਾ ਮੋਟਾ?
ਹਾਂਜੀ ਹਾਂਜੀ, ਘਰ ਦਾ ਕਰ ਲੈਂਦੀ ਹਾਂ।
ਕਰ ਲੈਂਦੇ ਹੋ?
ਅੱਗੇ ਜਿੱਦਾਂ ਪੋਚਾ ਵਗੈਰਾ ਨਹੀਂ ਸੀ ਲਾਉਂਦੇ, ਪੋਚੇ ਵਾਲੇ ਰੱਖੇ ਹੋਏ ਸੀ, ਰੋਟੀ ਵਾਲੀ ਰੱਖੀ ਸੀ, ਹੁਣ ਕੋਈ ਨਹੀਂ ਰੱਖਿਆ, ਆਪੇ ਹੀ ਕਰਦੀ ਹਾਂ।
ਹਾਂ, ਨਹੀਂ।
ਸਭ ਤੋਂ ਵੱਡੀ ਸਮੱਸਿਆ ਹਾਰਟ ਦੇ ਮਰੀਜ਼ ਨੂੰ ਇਹੀ ਆ ਕਿ ਉਹਨੂੰ ਸਾਹ ਚੜ੍ਹਦਾ, ਉਹ ਤੋਂ ਤੁਰਿਆ ਨਹੀਂ ਜਾਂਦਾ।
ਹੂੰ
ਜਦੋਂ ਸਾਹ ਹੀ ਇੱਕ ਮੇਨ ਪ੍ਰੋਬਲਮ ਆ, ਜਦੋਂ ਬੰਦੇ ਨੂੰ ਤੁਰਨ ਹੀ ਲੱਗ ਗਿਆ, ਜਿਹਨੂੰ ਰਾਹਤ ਆ ਜੇ, ਤਾਂ ਉਹਦੇ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ।
ਹੂੰ ਹੂੰ ਜਿਵੇਂ ਆਮ ਹੀ ਕਹਿੰਦੇ ਵੀ ਸਟੰਟ ਪਵਾਇਆ ਤਾਂ ਹੁਣ ਫਿਜ਼ੀਕਲ ਕੰਮ ਹੀ ਨਾ ਕਰੋ ਜਮਾਂ ਤੁਸੀਂ, ਇਹ ਆਮ ਧਾਰਨਾ ਬਣੀ ਹੈ।
ਹਾਂਜੀ, ਤੇ ਆਪਾਂ 2.5-3 ਕਿਲੋਮੀਟਰ ਸੈਰ ਕਰਨ ਲਾ ਦਿੰਦੇ ਹਾਂ, ਸਾਈਕਲ ਚਲਾਉਣ ਲਾ ਦਿੰਦੇ ਹਾਂ ਲੋਕਾਂ ਨੂੰ।
ਅੱਛਾ, ਹੈ ਕੋਈ ਸਟੰਟ ਵਾਲਾ ਮਰੀਜ਼ ਹੈ ਇੱਥੇ?
ਮੇਰੇ ਪਏ ਜੀ,
ਸਾਰੇ ਸਟੰਟ ਵਾਲੇ ਹੀ ਨੇ ਜੀ।
ਹਾਂਜੀ।
ਮੇਰੇ ਦੋ ਸਟੰਟ ਪਏ ਜੀ ਪਹਿਲਾਂ।
ਅੱਛਾ, ਦੋ ਸਟੰਟ ਪਏ ਤੁਹਾਡੇ?
ਹਾਂਜੀ, ਦੋ ਸਟੰਟ ਮੇਰੇ ਪਏ ਜੀ ਪਹਿਲਾਂ। ਇਹ ਅੰਮ੍ਰਿਤਸਰ ਤੋਂ ਮੈਂ ਜੀ, ਗੁਰੂ ਰਾਮਦਾਸ ਹਸਪਤਾਲ ਹੈਗਾ ਹੋਠੀਆਂ, ਉੱਥੋਂ ਮੇਰੇ ਦੋ ਸਟੰਟ ਪਏ ਜੀ।
ਹੂੰ
ਬਾਕੀ ਨਹੀਂ ਕੰਮ ਕੀਤਾ ਉਹਨਾਂ ਨੇ।
ਹੂੰ
ਮੇਰੇ ਇੱਕ ਬੈਟਰੀ ਗੱਡੀ ਮੇਰੀ ਉਹ ਵੀ ਵਿਕ ਗਈ, ਘਰ ਵੀ ਮੇਰੇ ਗਿਰਵੀ ਪੈ ਗਿਆ ਤੇ ਮੇਰੇ ਦੋ ਸਟੰਟ ਪੈਣ ਦੇ ਬਾਵਜੂਦ ਨਹੀਂ ਆ। ਮੈਂ ਫਿਰ ਇਹਨਾਂ ਦੀ ਐਡ ਵੇਖੀ ਮੋਬਾਈਲ ਤੇ, ਇਸ ਤਰ੍ਹਾਂ ਟੈਂਟ ਲੱਗੇ ਵਗੈਰਾ ਵੇਖੇ ਤੇ ਘਰ ਦੇ ਉਹਦਾ ਡਾਕਟਰ ਨੇ ਮੈਨੂੰ ਫੇਰ ਦੋ ਸਟੰਟ ਪਾਉਣ ਵਾਸਤੇ ਕਿਹਾ ਸੀ, ਪਰ ਮੈਂ ਘਰਦਿਆਂ ਨੂੰ ਜਵਾਬ ਦਿੱਤਾ, ਮੈਂ 1 ਲੱਖ ਮੇਰੇ ਖਿਆਲ 95,000 ਰੁਪਈਆ ਮੇਰਾ ਪਹਿਲਾਂ ਲੱਗਾ ਸੀ।
ਹੂੰ ਹੂੰ ਹੂੰ
ਉਸ ਤੋਂ ਬਾਅਦ 1.95 ਮੈਂ ਕਿੱਥੋਂ ਲਿਆਉਣਾ ਸੀ?
ਹੂੰ
ਅੱਗੇ ਵੀ ਚੁੱਕ ਚੁਕਾ ਕੇ ਮੈਂ ਬੈਟਰੀ ਗੱਡੀ ਘਰ ਗਿਰਵੀ ਕੀਤਾ, ਮੈਂ ਦੋ ਸਟੰਟ ਪਵਾਏ ਸੀ ਜੀ। ਉਸ ਤੋਂ ਬਾਅਦ ਇਹਨਾਂ ਦੀ ਐਡ ਵੇਖੀ, ਇਹਨਾਂ ਨੇ ਕਾੜਾ ਪਿਆਉਣੋਂ ਚਾਲੂ ਕੀਤਾ। ਮੈਂ ਦਸੂਹੇ, ਜਲੰਧਰ ਇਸ ਤਰ੍ਹਾਂ ਕਰਕੇ ਤੇ ਡੇਢ ਮਹੀਨੇ 'ਚ ਮੈਂ ਜਲੰਧਰ ਇੱਥੇ ਕ੍ਰਿਸਚਨ ਨਾਲ ਬਿਲੋਂਗ ਕਰਦਾ, ਮੈਂ 10 ਕਿਲੋਮੀਟਰ ਬ੍ਰਦਰ ਤੁਰ ਕੇ ਤੇ ਆਪਣਾ ਕੀਤਾ ਉਹਨਾਂ ਦੇ ਨਾਲ, ਤੇ 2 ਕਿਲੋਮੀਟਰ ਤਾਂ ਮੈਂ ਹੁਣ ਰੈਗੂਲਰਲੀ ਪੈਲਸ ਵਿੱਚ ਕੰਮ ਕਰਨ, ਮੈਂ ਰੋਜ਼ 2 ਕਿਲੋਮੀਟਰ ਚੱਲਦਾ।
ਹੂੰ ਪੈਲਸ 'ਚ ਕੰਮ ਕਰਦੇ ਹੋ?
ਹਾਂਜੀ, 2 ਕਿਲੋਮੀਟਰ ਰੋਜ਼ ਚੱਲਦਾ।
ਉਹ ਗੱਡੀ ਛੱਡਤੀ?
ਬਾਕੀ ਗੱਡੀ ਸਰ ਮੇਰੀ ਵੇਚੀ ਗਈ ਸਟੰਟ ਪੈਣ ਕਰਕੇ।
ਇਹ ਸਟੰਟ ਪੈਣ 'ਚ?
ਹਾਂਜੀ ਹਾਂਜੀ, ਮੇਰੀ ਵੇਚੀ ਗਈ ਬ੍ਰਦਰ।
ਤੇ ਹੁਣ ਮੇਰਾ
ਫਿਰ ਇੱਥੇ ਕਿੰਨੇ ਕਾੜੇ ਪੀ ਲਏ ਤੁਸੀਂ?
ਇੱਥੇ ਸਰ 7-8 ਪੀ ਲਏ ਹੋਣੇ ਆ, ਬਾਕੀ ਹੁਣ ਤਾਂ ਮੈਂ ਫਰਕ ਬ੍ਰਦਰ, ਮੈਂ ਬਹੁਤ ਜ਼ਿਆਦਾ 2 ਕਿਲੋਮੀਟਰ ਕੰਟੀਨਿਊ ਤੁਰਦਾ ਨਹੀਂ ਤਾਂ ਮੈਂ 10 ਕਦਮ ਤੁਰ ਕੇ ਤੇ ਮੈਂ ਆਪਣੇ ਘਰ ਬਾਥਰੂਮ ਹੀ ਮੁਸ਼ਕਲ ਹੀ ਮੇਰਾ, ਬਾਥਰੂਮ ਨਹੀਂ ਜਾ ਸਕਦਾ, ਕਿਉਂਕਿ ਇਹ ਤੇ ਪ੍ਰਭੂ ਨੇ ਇੱਕ, ਰੱਬ ਨੇ ਇੱਕ ਦਾਸ ਹੀ ਘਲਾਇਆ ਜੀ ਸਮਝੋ ਦੁਨੀਆ ਬਚਾਉਣ ਵਾਸਤੇ।
ਇਹ ਫਰਕ ਕੀ ਆਇਆ ਫਿਰ ਉਹਦੇ ਨਾਲ?
ਮੈਂ ਤੇ ਇਹੋ ਕਹੂੰਗਾ, ਜਿਹੜੇ ਜਿਹੜੇ ਬਚਣ ਦੇ ਉਹਨਾਂ ਵਾਸਤੇ ਤੇ ਰੱਬ ਦੇ ਰੂਪ ਹੈਗੇ ਜੀ। ਰੱਬ ਵੀ ਹੈਗਾ ਪਰ ਰੱਬ ਦੇ ਬੰਦੇ ਵੀ ਘਲਾਏ ਥੱਲੇ। ਸਾਨੂੰ ਬਚਾਉਣ ਵਾਲੇ ਤੇ ਇਹੋ ਹੀ ਆ ਜੀ, ਰੱਬ ਤੇ ਹੈ ਹੀ ਹੈ ਵਾ, ਬਾਕੀ ਬਚਾਉਣ ਵਾਲੇ ਇਨਸਾਨ ਰੱਬ ਨੇ ਘਲਾਏ ਆ ਥੱਲੇ।
ਇਹਨਾਂ ਨੇ ਵੀ ਲੱਖਾਂ ਲਏ ਤੁਹਾਡੇ ਤੋਂ?
ਨਹੀਂ ਜੀ, ਇਹ ਤਾਂ ਸਾਡੇ ਕੋਲ ਨਾਰਮਲੀ ਪੈਸੇ ਲੈਂਦੇ, ਕੋਈ ਗੱਲ ਨਹੀਂ, ਕੋਈ ਲਿਹਾਜ਼ ਵੀ ਕਈ ਵਾਰ ਕਰ ਲੈਂਦੇ ਆ।
ਕਰ ਦਿੰਦੇ ਆ?
ਕਰ ਦਿੰਦੇ ਆ ਜੀ, ਬਿਲਕੁਲ ਕਰ ਦਿੰਦੇ ਆ। ਜਿਹੜੀ ਸੱਚਾਈ ਆ, ਸੱਚਾਈ ਆ, ਕਰ ਦਿੰਦੇ ਆ।
ਮੂੰਹ ਤੇ ਖੜੇ ਕਰਕੇ ਤਾਂ ਨਹੀਂ ਬੋਲਦੇ?
ਬ੍ਰਦਰ ਜੀ, ਮੈਨੂੰ ਕੋਈ ਡਰ ਥੋੜੀ ਆ, ਜੱਸੂ ਵਾਲੇ ਵੈਸੇ ਨਹੀਂ ਡਰਦੇ ਹੁੰਦੇ। ਮੈਨੂੰ ਕੋਈ ਡਰ ਨਹੀਂ ਹੈਗਾ। ਮੈਂ ਸੱਚਾਈ ਆ, ਬਿਲਕੁਲ 100% ਸੱਚਾਈ ਆ।
ਠੀਕ ਹੈ।
ਹਾਂਜੀ।
ਆ ਜਾਓ, ਆ ਜਾਓ।
ਦੇਣੀ ਸ਼ੁਰੂ ਕਰ ਦਿੱਤੀ। ਅੱਜ ਮੈਂ ਕਾਫੀ ਠੀਕ ਹਾਂ।
ਕਾੜੇ ਵੀ ਪੀਤੇ ਤੁਸੀਂ?
ਹਾਂਜੀ, ਕਾੜੇ ਵੀ ਪੀਤੇ ਜੀ।
ਤੇ ਹੁਣ ਤੁਰ ਲੈਂਦੇ ਹੋ?
ਹਾਂਜੀ, ਜਦੋਂ ਮਰਜ਼ੀ ਤੁਰਾ।
ਬਿਲਕੁਲ ਠੀਕ ਹੋ ਗਏ?
ਹਾਂਜੀ, ਕਾਫੀ ਠੀਕ ਆ ਜੀ, ਬਹੁਤ ਜ਼ਿਆਦਾ ਠੀਕ ਹੈ, 90% ਠੀਕ ਹੈ ਇਸ ਤਰ੍ਹਾਂ।
ਠੀਕ ਹੈ, ਬੈਠੋ ਤੁਸੀਂ, ਬੈਠੋ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਸੋਨੂ ਕਾਲਾ ਜੀ।
ਤੁਹਾਨੂੰ ਵੀ ਹਾਰਟ ਦੀ ਪ੍ਰੋਬਲਮ?
ਮੇਰੀ ਵਾਈਫ ਨੂੰ।
ਵਾਈਫ ਨੂੰ?
ਹਾਂਜੀ।
ਠੀਕ ਨੇ ਹੁਣ?
ਹਾਂਜੀ, ਇਹਨੂੰ 5 ਸਾਲ ਤੋਂ ਇਹਨਾਂ ਨੂੰ ਸਾਹ ਦੀ ਪ੍ਰੋਬਲਮ ਸੀਗੀ ਤੇ ਇਹਨਾਂ ਕੋਲੋਂ ਪੌੜੀਆਂ ਵੀ ਨਹੀਂ ਸੀ ਚੜ੍ਹੀਆਂ ਜਾਂਦੀਆਂ, ਤੇ ਹੁਣ ਇਹ ਪੌੜੀਆਂ ਚੜ੍ਹਨੀਆਂ, ਚੌਥੀ ਵਾਰੀ ਕਾੜਾ ਪੀਣ ਆਏ ਆ, ਪੌੜੀਆਂ ਆਰਾਮ ਨਾਲ ਚੜ੍ਹ ਲੈਂਦੇ ਆ।
ਤਿੰਨ ਵਾਰੀ ਚ?
ਹਾਂਜੀ।
ਇਹ ਕੁਦਰਤ ਦਾ ਖੇਡ ਹੈ।
ਹਾਂਜੀ।
ਬਾਪੂ ਉਰੇ ਆਈਂ ਇੱਕ ਮਿੰਟ। ਇਹ ਉਹ ਬੰਦਾ ਜੀ ਜਿਹੜਾ ਇਹਦੇ ਨਾਲ ਗੱਡੀ ਆਉਂਦੀ ਆ ਮਰੀਜ਼ਾਂ ਦੀ।
ਹਾਂਜੀ।
ਜਿਹਦੇ ਪੈਸੇ ਘੱਟ ਹੁੰਦੇ ਉਹ ਵੀ ਦਿੰਦਾ।
ਕਿੱਥੋਂ ਆਉਂਦੇ ਹੋ ਬਾਪੂ ਜੀ ਤੁਸੀਂ?
ਅੰਮ੍ਰਿਤਸਰੋਂ।
ਅੰਮ੍ਰਿਤਸਰੋਂ। ਕਿੰਨੇ ਮਰੀਜ਼ ਲੈ ਕੇ ਆਉਂਦੇ ਹੋ?
ਮੈਂ ਦੋ ਤਿੰਨ ਹੁੰਦੇ ਮੇਰੇ
ਨਾਲ ਆਉਂਦੇ ਆ। ਤੇ ਜਿਹਦੇ ਕੋਲ ਨਹੀਂ ਪੈਸੇ ਆਪਦੇ ਪੱਲਿਓਂ ਦੇ ਦਿੰਦੇ ਹੋ?
ਮੈਂ ਦੇ ਦਿੰਦਾ।
ਇਹ ਸੇਵਾ ਕਰਦਾ ਬੰਦਾ, ਦੇਖੋ ਗੱਡੀ ਵੀ ਆਪ ਲੈ ਕੇ ਆਉਣੀ ਹੈ।
ਗੱਡੀ ਵੀ ਆਪ ਲੈ ਕੇ ਆਉਂਦੇ ਹੋ ਹਰ ਐਤਵਾਰ?
ਨਹੀਂ, ਇੱਕ ਐਤਵਾਰ।
ਇੱਕ ਐਤਵਾਰ ਛੱਡ ਕੇ।
ਇੱਕ ਐਤਵਾਰ ਛੱਡ ਕੇ।
ਬਿਲਕੁਲ।
ਇੱਥੇ ਵੀ ਆਉਂਦੇ ਹੋ, ਦਸੂਹੇ ਵੀ ਜਾਂਦੇ ਹੋ?
ਨਹੀਂ।
ਅੱਛਾ, ਇੱਥੇ ਲੁਧਿਆਣੇ ਆਉਂਦੇ ਹੋ ਤੁਸੀਂ। ਤੇ ਕਿੰਨੇ ਮਰੀਜ਼ ਹੁਣ ਤਾਈਂ ਤੁਹਾਡੇ ਨਾਲ ਆਏ ਆ?
ਮੇਰੇ ਨਾਲ 6-7 ਆਏ।
ਨਹੀਂ, ਕਿੰਨੇ ਸਾਲ ਹੋ ਗਏ ਤੁਹਾਨੂੰ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ?
3-6 ਮਹੀਨੇ ਹੋ ਗਏ।
6 ਮਹੀਨੇ ਹੋ ਗਏ।
ਆਪ ਦਾ ਵੀ ਇਲਾਜ ਚੱਲਦਾ ਨਾ?
ਅੱਛਾ, ਤੁਹਾਡਾ ਵੀ ਇਲਾਜ ਚੱਲਦਾ ਹੈ।
ਮੇਰਾ ਵੀ ਇਲਾਜ ਚੱਲਦਾ ਸੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਹਾਰਟ ਦਾ ਸੀ। ਹਾਰਟ ਦਾ ਉਹਨਾਂ ਦੱਸਿਆ ਵੀ ਫੇਰ ਵਾਲ ਪੈਣਾ ਤੇ ਮੈਂ ਨਹੀਂ ਪਵਾ ਸਕਦਾ। 15 ਲੱਖ ਰੁਪਈਆ ਦੱਸਿਆ ਇਹਨਾਂ।
ਅੱਛਾ।
ਤੇ ਵਾਲ ਪਊਗਾ।
ਫੇਰ?
ਉਹਦੀ ਮਰਿਆਦ ਕੋਈ ਨਹੀਂ। ਤੇ ਮੈਂ ਕਿਹਾ ਮੈਂ ਨਹੀਂ ਪਵਾ ਸਕਦਾ। ਤੇ ਮੁੜ ਕੇ ਮੇਰਾ ਕੋਈ ਇਹਨਾਂ ਦਾ ਸੇਵਾਦਾਰ ਹੀ ਇੱਥੋਂ ਗਿਆ ਤੇ ਉਹਨੇ ਦੱਸਿਆ ਵੀ ਉਹ ਵੀ ਆਉਂਦਾ ਸੀ ਇੱਥੇ। ਤੇ ਉਹਨੇ ਦੱਸਿਆ ਵੀ ਆਹ ਗੱਲ ਆ, ਉੱਥੇ ਚਲੇ ਜਾ। ਤੇ ਮੈਂ ਉੱਥੇ ਆਇਆ ਤੇ ਇੱਥੋਂ ਦਵਾਈ ਲੈ ਕੇ ਗਿਆ, ਮੈਂ ਠੀਕ ਹਾਂ।
ਤੇ ਕੀ ਜਦੋਂ ਪਹਿਲੀ ਵਾਰ ਆਏ ਸੀ ਫਿਰ ਇਹ ਤੁਹਾਨੂੰ ਰਿਪੋਰਟਸ ਲੈ ਕੇ ਆਉਂਦੇ ਜੀ ਸਾਰੀਆਂ, ਦੱਸਦੇ ਆ?
ਬਿਲਕੁਲ, ਜਿਹੜੇ ਆਪਣੇ ਕੋਲੇ 3 BMS doctor ਰੱਖੇ ਆ, ਅੰਦਰ ਬੈਠੇ ਆ, ਇਸੇ ਕਰਕੇ ਰੱਖਿਆ ਵੀ ਕੋਈ ਵੀ ਮਰੀਜ਼ ਜਿਹੜਾ ਸਾਡੀ ਸਮਝ ਤੋਂ ਬਾਹਰ ਹੈ, ਉਹਨੂੰ ਦਵਾਈ ਨਾ ਦਵੋ। ਉਹਦੇ ਲਈ ਪੀਜੀਆਈ, ਸੀਐਮਸੀ, ਡੀਐਮਸੀ ਹੈਗੇ ਆ।
ਠੀਕ ਹੈ।
ਜਿਹੜਾ ਸਾਡੇ ਵੱਸ ਤੋਂ ਬਾਹਰ ਹੈ, ਉਹਦਾ ਇਲਾਜ ਉੱਥੇ ਹੀ ਹੋਊਗਾ। ਅਸੀਂ ਉਹਨੂੰ ਹੀ ਹੱਥ ਪਾਉਂਦੇ ਆ। 90 100% ਸਾਡੀ ਆਸ ਹੁੰਦੀ ਆ ਵੀ ਜਿਹੜਾ ਅਸੀਂ ਠੀਕ ਕਰ ਸਕੀਏ। ਕਿ ਨਹੀਂ ਬਾਪੂ? ਰਿਆ ਤੂੰ ਆ ਜਾ, ਆ ਦੇਖੋ।
ਜੀ।
ਮੈਂ ਅੰਮ੍ਰਿਤਸਰ ਤੋਂ ਜੀ। ਮੇਰਾ ਨਾਂ ਹੈਗਾ ਰਾਮ ਪ੍ਰਕਾਸ਼। ਮੈਂ ਬੇਸਹਾਰਾ ਜਿੱਦਾਂ ਆਇਆ ਪਈ ਖਾਲੀ ਹੱਥ ਆਇਆ ਹਾਂ। ਇਹਨਾਂ ਕਿਹਾ ਪੈਸਾ ਖਰਚ ਦੀ ਕੋਈ ਲੋੜ ਨਹੀਂ ਤੇ 1500 ਰੁਪਏ ਮਹੀਨੇ ਦਾ ਪੈਸੇ ਦਾ ਘਰ ਮੈਂ ਗੁਜ਼ਾਰਾ ਕਰਦਾ। ਹੁਣ ਮੈਂ ਠੀਕ, ਅੱਗੇ ਉਹ ਤੋਂ ਲੈ ਕੇ ਇੱਥੋਂ ਤੱਕ ਮੈਨੂੰ ਤੁਰਨਾ ਔਖਾ ਸੀ। ਹੁਣ ਮੈਂ ਤੇ ਪਿਛਲੇ ਵਰਤਮਾਨ ਤੋਂ ਮਿਲ ਤੋਂ ਅੱਜ ਚਾਹੋ ਤਾਂ ਮੈਂ ਇੱਥੋਂ ਤੁਰ ਕੇ ਆ ਸਕਦਾ।
ਤੁਰ ਕੇ ਆ ਜਾਂਦੇ ਹੋ ਹੈ?
ਹਾਂ, ਫਰਕ ਹੈ ਬਹੁਤ ਕਾਫੀ।
ਹਾਰਟ ਦੀ ਪ੍ਰੋਬਲਮ ਹੀ ਸੀ?
ਹਾਂ, ਦੋ ਹਾਂਜੀ।
ਓਕੇ, ਹੋਰ ਵੀ ਕੋਈ ਪ੍ਰੋਬਲਮ ਸੀ? ਦੋ ਸਟੰਟ ਪਏ ਆ ਤੁਹਾਡੇ? ਤੇ ਹੁਣ ਤਸੱਲੀ ਹੈ ਤੁਹਾਨੂੰ?
ਹਾਂਜੀ ਹਾਂਜੀ।
ਕੰਮ ਕਰ ਲੈਂਦੇ ਹੋ ਮਾੜਾ ਮੋਟਾ, ਤੁਰ ਫਿਰ ਲੈਂਦੇ ਹੋ?
ਹਾਂਜੀ ਹਾਂਜੀ।
ਸਾਹ ਤਾਂ ਨਹੀਂ ਚੜਦਾ ਤੁਹਾਨੂੰ?
ਸਾਹ ਨਹੀਂ ਚੜਦਾ।
ਕਿੰਨੇ ਕਾੜੇ ਪੀ ਲਏ ਤੁਸੀਂ?
ਹੈਂ, ਮੈਂ ਘੱਟੋ ਘੱਟ ਤੇ ਮੈਂ 13 14 ਕਾੜੇ ਪੀ ਲਏ।
ਜਮਾ ਓਕੇ ਹੋ ਗਏ?
ਹਾਂਜੀ।
ਤਸੱਲੀ ਹੈ?
ਹਾਂਜੀ, ਤਸੱਲੀ।
ਤੇ ਫਿਰ ਸਟੰਟ ਪਾਉਣ ਦੀ ਲੋੜ ਨਹੀਂ ਪਈ?
ਨਹੀਂ, ਗਾਂਹ ਨਹੀਂ ਪਾਉਣ ਦੀ ਲੋੜ ਪਈ।
ਨਹੀਂ ਲੋੜ ਪਈ?
ਨਹੀਂ, ਗਾਂਹ ਨਹੀਂ ਲੋੜ ਪਈ।
ਠੀਕ ਹੈ, ਬੈਠੋ ਤੁਸੀਂ।
ਜਿਹੜਾ ਹਾਰਟ ਦਾ ਮਰੀਜ਼ ਹੈ ਨਾ ਮੱਕੜ ਸਾਹਿਬ, ਜਦੋਂ ਉਹਨੂੰ ਸਾਹ ਹੀ ਸੌਖਾ ਹੋ ਗਿਆ, 2-2.5 ਕਿਲੋਮੀਟਰ ਸੈਰ ਹੀ ਕਰਨ ਲੱਗ ਗਿਆ, ਫਿਰ ਉਹਨੂੰ ਐ ਲੱਗਦਾ ਵੀ ਮੈਂ ਹੁਣ ਠੀਕ ਆ, ਮੇਰੀ ਜਾਨ ਬਚ ਗਈ। ਕਿਉਂਕਿ 99% ਇਹਨਾਂ 'ਚ ਹਾਰਟ ਦੇ ਹੀ ਮਰੀਜ਼ ਆ, ਇਹਨਾਂ ਨੂੰ ਸਾਹ ਹੀ ਚੜਦਾ। ਜਿਹੜਾ ਬੰਦਾ ਆਪਣੇ ਬੈੱਡਰੂਮ ਤੋਂ ਵਾਸ਼ਰੂਮ ਤੱਕ ਨਹੀਂ ਜਾ ਸਕਦਾ, ਸਟੰਟ ਉਹਦੇ ਪਈ ਜਾਂਦੇ ਆ। ਸਟੰਟ ਕੋਈ ਹੱਲ ਨਹੀਂ ਹੈਗਾ। ਛੱਲੇ ਦੇ ਵਿੱਚ ਇੱਕ ਪਾਈਪ ਆ, ਉਹਦੇ ਵਿੱਚ ਛੱਲਾ ਪਾਤਾ, ਉਹਨੂੰ ਮਾੜਾ ਜਿਹਾ ਖੋਲਤਾ। ਨਾ ਉਹਨੂੰ ਕੋਈ ਡਾਈਟ ਚਾਰਟ ਦੱਸਿਆ, ਨਾ ਉਹਨੂੰ ਕੋਈ ਪਰਹੇਜ਼ ਦੱਸਿਆ, ਬਲੋਕੇਜ ਹੋਰ ਹੋ ਗਈ। ਜਿਹੜਾ ਮਾੜਾ ਸਾਰਾ ਕੁਝ ਉਹੀ ਰਿਹਾ, ਫਿਰ ਬਲੋਕੇਜ ਹੋ ਗਈ,
ਫੂਡ ਹੈਬਿਟ ਉਹੀ ਰਹੀ ਬੰਦੇ ਦੀ, ਉਹ ਜੰਮਦਾ ਰਿਹਾ ਅੰਦਰ, ਫਿਰ ਬਲੋਕੇਜ ਹੋ ਗਈ। ਫਿਰ ਪਾਤਾ ਇੱਕ, ਦੂਜਾ, ਤੀਜਾ, ਚੌਥਾ ਐ ਪਾਈ ਗਏ।
ਫਿਰ ਹੋਰ ਪਾਤਾ। ਪਿਛਲੀ ਵਾਰੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਪੰਜਾਬ ਨੈਸ਼ਨਲ ਵਾਲੇ ਆਈ ਆ, ਇਟਲੀ 'ਚ ਭਾਜੀ ਦੇ 11 ਸਟੰਟ ਪੈ ਗਏ।
ਅੱਛਾ।
ਵੀਡੀਓ ਬਣੀ ਆ, ਉਹਦਾ ਬ੍ਰਦਰ ਦਵਾਈ ਲੈ ਕੇ ਗਿਆ। ਵੀ 11 ਸਟੰਟ ਤੁਸੀਂ ਦੱਸੋ ਵੀ ਕਿਵੇਂ ਪਏ ਹੋਣੇ ਆ, ਕਿਹਨੇ ਪਾਏ ਹੋਣੇ ਆ, ਰੱਬ ਹੀ ਜਾਣਦਾ। ਹੁਣ ਉਹਨਾਂ ਦਾ ਬ੍ਰਦਰ ਇਟਲੀ ਦਵਾਈ ਲੈ ਕੇ ਗਿਆ। ਬਾਪੂ, ਤੇਰੀ ਦਵਾਈ ਚੱਲਦੀ ਹੈ ਨਾ?
ਹਾਂਜੀ, ਅਜੇ ਤੀਜਾ ਕਾੜਾ ਪੀਣਾ ਅੱਜ।
ਤੀਜਾ ਹੀ ਆ।
ਅੱਛਾ।
ਹਾਂਜੀ।
ਤੇ ਤੁਸੀਂ ਕਿੱਥੋਂ ਆਏ ਹੋ?
ਮੈਂ ਬਿਆਸ ਦੇ ਨੇੜੇ ਅੰਮ੍ਰਿਤਸਰ ਜ਼ਿਲ੍ਹੇ।
ਫਰਕ ਪਿਆ ਤੁਹਾਨੂੰ?
ਆ ਫਰਕ ਤੇ ਪਿਆ ਮਾੜਾ।
ਪਿਆ।
ਹਾਂਜੀ।
ਕੀ ਨਾਂ ਹੈ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ।
ਹਾਂਜੀ।
ਤਾਂ ਤੁਹਾਡੇ ਵੀ ਸਟੰਟ, ਦੋ ਸਟੰਟ ਪਏ ਆ?
ਨਹੀਂ, ਆਇਆ, ਅਟੈਕ ਆਇਆ।
ਨਹੀਂ, ਸਟੰਟ ਨਹੀਂ ਪਿਆ। ਅਟੈਕ ਆਇਆ ਸੀ ਤੁਹਾਨੂੰ?
ਹਾਂਜੀ ਹਾਂਜੀ, ਕਹਿੰਦੇ ਇੱਕ ਪਵਾਓ।
ਹਾਂ।
ਇੱਕ 90% ਹੈ ਤੇ ਦੋ ਕਰਤਾ।
ਇਹ ਵੈਸੇ ਤਾਂ ਚਲੋ ਤੁਸੀਂ ਕਹਿ ਰਹੇ ਹੋ ਕਿ ਮੈਡੀਕਲ ਉਹਦੇ ਤੇ ਕੋਈ ਸਵਾਲ ਆਪਾਂ ਨਹੀਂ ਕਰਦੇ, ਪਰ ਇਹ ਵੀ ਬਹੁਤ ਚਰਚਾ ਹੁੰਦੀ ਹੈ ਕਿ ਕਈ ਵਾਰ ਲੋੜ ਨਹੀਂ ਹੁੰਦੀ, ਜਦੋਂ ਉਹ ਟੈਸਟ ਕਰਦੇ ਆ ਤਾਂ ਉਹ ਨਾਲ ਦੀ ਨਾਲ ਕਹਿੰਦੇ ਕਿ ਹੁਣ ਮੌਕਾ ਹੈਗਾ, ਨਾਲ ਸਟੰਟ ਵੀ ਪਾ ਹੀ ਦਿੰਨੇ ਆ।
ਦੇਖੋ, ਕਈ ਨਹੀਂ ਵੀ ਪਵਾਉਂਦੇ। ਹੁਣ ਇਹਨਾਂ 'ਚ ਐਸੇ ਪਰਸਨ ਵੀ ਆ, ਕੋਈ ਪਵਾ ਕੇ ਆ ਗਏ, ਕੁਝ ਨਹੀਂ ਵੀ ਪਵਾ ਕੇ ਆ ਗਏ।
ਨਹੀਂ ਵੀ ਪਵਾਉਂਦੇ ਕੋਈ।
ਜਿਹੜਾ ਨਹੀਂ ਪਵਾ ਕੇ ਆਇਆ ਉਹ ਵੀ ਉੱਥੇ ਹੀ ਖੜਾ, ਜਿਹੜਾ ਪਵਾ ਲਿਆ ਉਹ ਵੀ ਉੱਥੇ ਹੀ ਖੜਾ।
ਤਾਂ ਉਹ ਕਾੜੇ ਨਾਲ ਨਰਵਸ ਸਿਸਟਮ ਜਿਹੜਾ ਉਹ ਬੈਟਰ ਹੋ ਰਿਹਾ।
ਨਰਵਸ ਸਿਸਟਮ ਬੈਟਰ ਹੋ ਰਿਹਾ, ਬਲੋਕੇਜ ਹੌਲੀ ਹੌਲੀ ਖੁੱਲਦੀ ਜਾ ਰਹੀ ਹੈ। ਸਾਹ 'ਚ ਦੇਖੋ, ਜੇ ਮਹੀਨੇ 'ਚ ਜੇ ਬੰਦਾ ਕਹਿ ਰਿਹਾ ਵੀ ਮੈਨੂੰ ਸਾਹ ਚੜ੍ਹਨੋਂ ਹਟ ਰਿਹਾ, ਤੁਰਨ ਲੱਗ ਗਿਆ ਤਾਂ ਬੰਦਾ, ਤਾਂ ਨੈਚੁਰਲੀ ਗੱਲ ਆ, ਜੇ ਉਹਨੂੰ ਕੋਈ ਫਰਕ ਪਿਆ ਤਾਂ ਹੀ ਹਟਿਆ।
ਖੁੱਲਦੀ ਜਾ ਰਹੀ ਹੈ। ਬਿਲਕੁਲ।
ਆਪਾਂ ਇੱਕ ਤੁਹਾਨੂੰ ਹੋਰ ਦੱਸਦਾ, ਹੁਣ ਬਥੇਰੇ ਥੱਲੇ ਕਮੈਂਟ ਕਰਨਗੇ ਕਿਡਨੀ ਦਾ ਟੈਸਟ ਕਰਾ ਲਓ, ਕੋਈ ਸਟੀਰੋਇਡ ਤਾਂ ਨਹੀਂ।
ਹਾਂ,
ਇੱਥੇ ਤੁਸੀਂ ਹਰ ਬੰਦੇ ਨੂੰ ਪੁੱਛੋ, ਸਭ ਦਾ weight ਘਟ ਰਿਹਾ, ਨਾ ਕਿ ਵੱਧ ਰਿਹਾ ਗਾ।
weight ਘਟ ਰਿਹਾ। ਘਟਿਆ ਕਿਸੇ ਦਾ ਜੀ weight ਪਹਿਲਾਂ ਨਾਲੋਂ? ਤੁਹਾਡਾ ਘਟਿਆ ਬਾਪੂ ਜੀ?
ਸਾਰਿਆਂ ਦਾ ਹੀ ਘਟ ਰਿਹਾ ਜੀ, ਹਰ ਬੰਦੇ ਦਾ ਹੀ weight ਘਟ ਰਿਹਾ।
ਸਾਰਿਆਂ ਦਾ ਹੀ।
ਮੈਂ ਪਿੱਛੇ ਤੋਲਿਆ ਵੀਰ ਜੀ, ਮੇਰਾ 8-9 ਕਿਲੋ weight ਘਟਿਆ ਜੀ।
ਹਾਂਜੀ, 8-9 ਕਿਲੋ weight ਘਟਿਆ।
ਹਾਂਜੀ, ਮੈਂ ਆਪ ਤੋਲਿਆ, ਮੈਂ ਕਿਹਾ ਕੀ ਗੱਲ ਹੋ ਗਈ, ਘਟਣਾ ਸ਼ੁਰੂ ਹੋ ਗਿਆ, ਕੱਪੜੇ ਲੂਜ਼ ਹੋਣੇ ਸ਼ੁਰੂ ਹੋ ਗਏ।
ਬਾਈ ਜੀ ਤੁਸੀਂ
ਤਾਂ ਉਹ ਜ਼ਾਹਿਰ ਜੀ ਗੱਲ ਹੈ, ਡਾਈਟ ਬੈਟਰ ਹੋਈ ਜਾਊਗੀ
ਇਹ ਹੈ।
ਹਾਂਜੀ ਹਾਂਜੀ, ਇਹ ਗੱਲ ਤਾਂ ਮੈਂ ਆਪ ਖੁਦ ਕਹਿ ਸਕਦਾ ਮੇਰਾ weight ਘਟਿਆ ਜੀ।
ਤੁਹਾਡੀ ਔਰ ਕਾੜਾ ਜਿਹੜਾ ਉਹ ਅਸਰ ਕਰ ਰਿਹਾ ਹੈ ਤਾਂ। ਹਾਂ, ਠੀਕ ਹੈ ਜੀ।
ਮੈਂ ਰਮੇਸ਼ ਚੰਦਰ ਫਿਰੋਜ਼ਪੁਰ ਤੋਂ ਹਾਂ।
ਫਿਰੋਜ਼ਪੁਰ ਤੋਂ ਆਏ ਹੋ।
ਮੈਨੂੰ ਅੱਜ ਤੋਂ ਕੋਈ ਤੀਜੇ ਮਹੀਨੇ ਮਾਰਚ ਦੇ ਵਿੱਚ ਮਾੜੀ ਮੁਸ਼ਕਲ ਹੋਈ ਸੀ। ਮੈਂ ਡਾਕਟਰ ਕੋਲ ਗਿਆ ਤੇ ਉਹ ਕਹਿੰਦੇ ਸੀ ਐਂਜੀਓਗ੍ਰਾਫੀ ਕਰਨੀ ਹੈ, ਇਕੋ ਕਰਾਈ ਸੀ। ਉਸ ਤੋਂ ਬਾਅਦ ਚਲੋ ਮੈਨੂੰ ਇਹਨਾਂ ਕੋਲ ਪਤਾ ਲੱਗਾ ਵੀ ਇੱਥੇ ਜਿੱਦਾਂ ਤੁਸੀਂ ਅੱਜ ਇੰਟਰਵਿਊ ਲੈ ਲਈ, ਫੇਸਬੁੱਕ 'ਤੇ ਆਈ ਤੇ ਮੈਂ ਉਹਨੂੰ ਪੜ੍ਹਿਆ, ਮੈਂ ਇੱਥੇ ਆਇਆ, ਅੱਗੇ ਨਾਲੋਂ ਇੰਪਰੂਵਮੈਂਟ ਹੈ। ਹੁਣ ਮੈਂ ਅਜੇ ਟੈਸਟ ਕਰਾਵਾਂਗਾ, ਉਹ ਤੇ ਇਕੋ ਵਾਲੀ ਤਾਂ ਬਾਅਦ 'ਚ ਪਤਾ ਲੱਗੇਗਾ।
ਤਾਂ ਤੁਸੀਂ ਕਾੜਾ ਪੀਤਾ?
ਕਾੜਾ ਪੀਂਦਾ ਜੀ ਮੈਨੂੰ, ਕਹਿ ਲਓ ਨਵੰਬਰ ਤੋਂ ਪੀ ਰਹੇ ਨੇ, ਠੀਕ ਹੈ, ਅੱਗੇ ਨਾਲੋਂ ਕਾਫੀ ਫਰਕ।
ਪੀਂਦੇ ਹੋ? ਕਾਫੀ ਫਰਕ ਹੈ। ਤਾਂ ਇਹ ਪਹਿਲੀ ਵਾਰ ਵਾਲੇ ਮਰੀਜ਼ ਵੀ ਆਉਂਦੇ, ਫਿਰ ਕਈ ਸਾਲਾਂ ਤੋਂ ਜੁੜੇ, ਉਹ ਵੀ ਲਗਾਤਾਰ ਆਈ ਜਾਂਦੇ।
ਹਾਂ ਬਿਲਕੁਲ, ਹੁਣ ਜ਼ਿਆਦਾਤਰ 6-6 7-7 ਮਹੀਨੇ ਵਾਲੇ ਵੀ ਆ ਜੀ, 8-8 ਮਹੀਨੇ ਵਾਲੇ ਵੀ ਆ, ਹਨਾ, ਸਾਲ ਸਾਲ ਵਾਲੇ ਵੀ ਫਿਰ ਰਹੇ ਨੇ ਵਿੱਚ, ਇਹ ਨਹੀਂ ਹੈਗਾ।
ਹਾਂ, ਸਾਲ ਸਾਲ ਵਾਲੇ ਵੀ ਹੈ। ਬਿਲਕੁਲ ਠੀਕ ਹੋ ਕੇ ਵੀ ਬੰਦਾ ਫ੍ਰੀ ਵੀ ਹੋਇਆ ਵੀ।
ਬਿਲਕੁਲ ਬੜੇ ਫ੍ਰੀ ਹੋ ਗਏ ਜੀ। ਹੁਣ ਇੱਦਾਂ ਤਾਂ ਫਿਰ ਹਟਣ ਹੀ ਨਾ ਲੋਕ, ਫਿਰ ਤਾਂ ਪਤਾ ਨਹੀਂ ਕਿੰਨਾ ਇੱਥੋਂ ਲਾਈਨ ਲੱਗ ਜਾਂਦੀ ਚੰਡੀਗੜ੍ਹ ਰੋਡ ਤੱਕ, ਹਟ ਵੀ ਰਹੇ ਨੇ, ਪਰ ਵਿੱਚ 8-8 9-9 ਮਹੀਨੇ ਸਾਲ ਸਾਲ ਵਾਲੇ।
ਹਾਂ, ਲਾਈਨ ਲੱਗ ਜਾਂਦੀ ਹੈ, ਬਿਲਕੁਲ।
ਹੁਣ ਜਿਵੇਂ ਉਹ ਬਾਪੂ ਆ, ਮੇਰਾ ਖਿਆਲ ਉਹ ਸਾਲ ਕਾਲਾ ਹੀ ਹੈਗਾ, ਉਹ ਪਿੱਛੇ ਚਿੱਟੀ ਪੱਗ ਵਾਲਾ, ਹਨਾ। ਵਿੱਚ ਹੈਗੇ ਆ ਕਾਫੀ ਪੁਰਾਣੇ ਚਿਹਰੇ ਜਿਹੜੇ ਸਾਨੂੰ ਯਾਦ ਹੋ ਜਾਂਦੇ ਆਗੇ,
ਬਿਲਕੁਲ, ਜਿਹੜੇ ਰੈਗੂਲਰ ਆ ਰਹੇ ਆ।
ਜਿਹੜੇ ਰੈਗੂਲਰ ਆ ਰਹੇ ਆ, ਕਾਫੀ ਚਿਰ ਤੋਂ ਆ ਰਹੇ ਆ।
ਵੈਸਾ ਬਹੁਤ ਕ੍ਰਿਟੀਕਲ ਕੇਸ ਵੀ, ਜਿਵੇਂ ਕਈ ਵਾਰੀ ਉਮੀਦ ਹੀ ਨਹੀਂ ਹੁੰਦੀ, ਅਗਲਾ ਕਹਿੰਦਾ ਹੁਣ ਉਮੀਦ ਹੀ ਨਹੀਂ ਬੱਝੀ ਸਾਡੇ ਕੋਲੇ ਆ ਕੇ।
ਕਈ ਵਾਰੀ ਮੱਕੜ ਸਾਹਿਬ ਇੱਦਾਂ ਵੀ ਹੁੰਦਾ ਵੀ ਜਦੋਂ ਅਗਲੇ ਨੂੰ ਕਹੀਦਾ ਨਾ ਵੀ ਤੁਸੀਂ ਹੋ ਸਾਡੇ ਕੋਲੇ ਹੱਲ ਨਹੀਂ ਹੋਣਾ, ਤਾਂ ਇੱਦਾਂ ਲੋਕਾਂ ਦਾ ਕਈਆਂ ਦਾ ਵਿਸ਼ਵਾਸ ਦੇਖਿਆ ਵੀ ਤੁਸੀਂ ਇੰਨੀ ਦੁਨੀਆ ਠੀਕ ਹੋ ਗਈ, ਤੁਸੀਂ ਦਵਾਈ ਦੇ ਦਿਓ,
ਹੂੰ ਹੂੰ ਹੂੰ
ਪਰ ਉਹ ਠੀਕ ਹੋ ਜਾਂਦੇ ਆ,
ਠੀਕ ਹੋ ਜਾਂਦੇ ਆ। ਤਾਂ ਇਹਦੇ ਚ ਸਪਿਰਚੁਅਲ ਗੱਲ ਵੀ ਹੈ ਤੁਹਾਨੂੰ ਲੱਗਦਾ?
ਬਿਲਕੁਲ ਜੀ, ਇਹ ਰੱਬ ਦੀ ਦਾਤ ਆ ਗਈ, ਜਿਹੜਾ ਸਾਈਕਲਾਂ ਤੋਂ ਫਿਰਦਾ ਹੀਰੋ ਬਣਾਤਾ ਰੱਬ ਨੇ। ਸਮਝ ਗਏ? ਮੈਂ ਆਪਣੀ ਲਾਈਫ 'ਚ ਹੀ ਨਹੀਂ ਸੀ ਸੋਚਿਆ ਵੀ ਮੈਂ ਤੁਹਾਡੇ ਸਾਹਮਣੇ ਖੜ੍ਹ ਜਾਊਂਗਾ।
ਨਹੀਂ ਨਹੀਂ, ਪਰ ਇਹ
ਮੇਰੇ ਲਈ ਤੁਸੀਂ ਸੁਪਨਾ ਸੀ, ਟਹਿਣਾ ਸਾਹਿਬ ਮੇਰੇ ਲਈ ਸੁਪਨਾ ਸੀ, ਥਲੀ ਸਾਹਿਬ ਮੇਰੇ ਲਈ ਸੁਪਨਾ ਸੀ, ਹਨਾ। ਅੱਜ ਮੈਂ ਹਰ ਤੁਹਾਡੇ ਵਰਗੇ ਮਹਾਨ ਸ਼ਖਸੀਅਤਾਂ ਨਾਲ ਖੜਦਾਗਾ ਤਾਂ ਇਹ ਰੱਬ ਦੀ ਦਾਤ ਆ।
ਨਹੀਂ, ਬਹੁਤ ਸ਼ੁਕਰੀਆ ਤੁਹਾਡਾ, ਇਹ ਵਡਿਆਈ ਹੈ ਜੀ।
ਬਾਊ ਜੀ ਤੁਸੀਂ ਆਏ ਹੋ, ਬਾਊ ਜੀ ਇੱਧਰ ਆਇਓ ਇੱਕ ਮਿੰਟ।
ਆ ਜਾਓ।
ਤੁਸੀਂ ਕਿੱਥੋਂ ਆਉਂਦੇ ਹੋ?
ਜਲੰਧਰੋਂ।
ਜਲੰਧਰ ਤੋਂ ਭਾਜੀ।
ਜਲੰਧਰ ਤੋਂ।
ਹਾਂਜੀ।
ਤੁਹਾਡੀ ਪ੍ਰੋਬਲਮ?
ਮੇਰੇ ਘਰ ਆਏ ਦੋ ਸਟੈਂਟ ਪਏ ਸੀ, ਉਸ ਤੋਂ ਬਾਅਦ ਇੱਧਰ ਆਏ ਸੀ।
ਅੱਛਾ।
ਹੁਣ ਫਰਕ ਹੈ, 10 ਮਹੀਨੇ ਹੋ ਗਏ ਆਉਂਦੇ ਨੂੰ।
10 ਮਹੀਨੇ ਹੋ ਗਏ।
10 ਵਾਲੇ ਵੀ ਹੋ ਗਏ।
ਕਿੰਨਾ ਫਰਕ ਆਇਆ?
ਅੱਧੋ ਅੱਧੀ ਫਰਕ ਹੈ।
ਬਹੁਤ ਫਰਕ ਆ ਗਿਆ, ਦੋ ਅੱਧੀ ਫਰਕ ਹੈ। ਤਾਂ ਜਿੱਦਣ ਆਏ ਸੀ ਉਸ ਦਿਨ ਨਾਲੋਂ ਹੁਣ ਪੋਜੀਸ਼ਨ ਬਹੁਤ ਬੈਟਰ ਹੈ।
ਹਾਂ, ਬੈਟਰ।
ਸਾਹ ਚੜਦਾ ਸੀ?
ਸਾਹ ਚੜਦਾ, ਦਰਦ ਹੁੰਦੀ ਸੀ, ਮਿੰਟ ਝੁਕਦੇ ਹੁੰਦੇ, ਬੁਰਾ ਹਾਲ ਸੀ।
ਹੁਣ ਦਰਦ?
ਹੁਣ ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੋ ਗਏ।
ਹੁਣ ਤਾਂ ਖੱਬੇ ਪਾਸੇ ਮਾੜੇ ਦੱਸਿਆ ਸਵੇਰੇ ਦਰਦ ਹੁੰਦੀ ਹੈ, ਹੁਣ ਠੀਕ ਹੈ।
ਠੀਕ ਹੈ।
ਬਾਪੂ ਜੀ, ਤੁਸੀਂ ਕਿੱਥੋਂ ਆਏ ਸੀਗੇ?
ਮੈਂ ਨਕੋਦਰ ਤੋਂ ਆਇਆ ਜੀ।
ਅੱਛਾ, ਨਕੋਦਰ ਤੋਂ, ਆ ਜਾਓ।
ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ ਇੱਥੇ।
ਬਿਲਕੁਲ ਜੀ, ਬਾਹਰਲੀ ਬਹੁਤ ਨੇ ਜੀ।
ਹਾਂ, ਤੁਹਾਡਾ ਕੀ ਨਾਂ ਹੈ?
ਮੇਰੀ ਵਾਈਫ ਹੈ ਜੋ ਮਨਜੀਤ ਕੌਰ, ਉਹਨੂੰ।
ਕੀ ਪ੍ਰੋਬਲਮ ਹੈ?
ਉਹਨੂੰ ਸਟੰਟ ਪਾਇਆ ਸੀ, ਹਾਰਟ ਦੀ ਪ੍ਰੋਬਲਮ ਹੈਗੀ ਆ।
ਅੱਛਾ।
ਮਹੀਨਾ ਕੀ ਮਹੀਨਾ, ਡੇਢ ਕੁ ਮਹੀਨਾ ਹੋਇਆ ਜੀ।
ਹਾਂ।
ਤੇ ਥੋੜਾ ਜਿਹਾ ਥੋੜਾ ਮਤਲਬ ਮਹੀਨੇ ਕਿਸੇ ਹਾਂਜੀ।
ਫਰਕ ਪੈਣਾ ਸ਼ੁਰੂ ਹੋ ਗਿਆ। ਤਾਂ ਕਿਸੇ ਨੂੰ ਬਹੁਤ ਜਲਦੀ ਫਰਕ ਪੈਂਦਾ, ਤੁਸੀਂ ਕਹਿ ਰਹੇ 15 ਦਿਨਾਂ 'ਚ ਹੀ ਪੈ ਗਿਆ, ਕਈਆਂ ਨੂੰ ਸਮਾਂ ਲੱਗਦਾ ਹੈ।
ਕਈਆਂ ਨੂੰ ਸਮਾਂ ਅਲੱਗ ਅਲੱਗ ਆ, ਕਈਆਂ ਨੂੰ ਫਸ ਵੀ ਜਾਂਦਾ ਕੰਮ, ਢਾਈ ਢਾਈ ਤਿੰਨ ਤਿੰਨ ਮਹੀਨੇ ਵੀ ਲੱਗ ਜਾਂਦੇ ਆ।
ਹਰ ਹਿਊਮਨ ਬਾਡੀ ਦੇ ਇਨਸਾਨ
ਇੱਕ ਜਲੰਧਰ ਦਾ ਕੇਸ ਫਸਿਆ ਸੀ, ASI ਆ ਮੁੰਡਾ, ਉਹ ਚੌਥੇ ਪੰਜਵੇਂ ਮਹੀਨੇ ਬਾਅਦ ਫਰਕ ਆਇਆ। ਪਰ ਉਹ ਇਹਨਾਂ ਨੂੰ ਦੇਖ ਕੇ ਹੀ ਲੱਗਿਆ ਰਿਹਾ ਵੀ ਯਾਰ ਇਹ ਠੀਕ ਹੋ ਗਏ ਤਾਂ ਮੈਂ ਵੀ ਹੋਊਂਗਾ। ਕਈ ਵਾਰੀ ਖਾਣ ਪੀਣ ਤੇ ਵੀ ਫਰਕ ਹੁੰਦਾ, ਕਿਉਂਕਿ ਜ਼ਿਆਦਾਤਰ ਪੁਲਿਸ ਵਾਲਿਆਂ ਦੀ ਜਿਹੜੀ ਡਾਈਟ ਚਾਰਟ ਹੁੰਦੀ ਆ, ਰੋਟੀ ਪਾਣੀ ਹੁੰਦੇ ਆ, ਉਹ ਸਹੀ ਨਹੀਂ ਹੁੰਦਾ। ਟਾਈਮ ਟੇਬਲ ਉਹਨਾਂ ਦਾ ਸਹੀ ਨਹੀਂ ਬਣਦਾ। ਚਾਹੇ ਜਿੰਨਾ ਮਰਜ਼ੀ ਕੋਈ ਵੱਡਾ ਅਫਸਰ ਹੋਵੇ, ਉਹਦਾ ਟਾਈਮ ਟੇਬਲ ਸਹੀ ਨਹੀਂ ਹੋ ਸਕਦਾ ਰੋਟੀ ਪਾਣੀ ਦਾ। ਉਹ ਵੀ ਉਹਨਾਂ ਦਾ ਕਾਰਨ ਆ ਬਿਮਾਰੀਆਂ 'ਚ ਘਿਰਨ ਦਾ।
ਬਿਲਕੁਲ ਠੀਕ ਹੈ। ਤੁਸੀਂ ਕਿਹਾ ਜਿਵੇਂ ਕਈ ਮੰਨ ਲਓ ਜੇ ਕੋਈ ਸ਼ਰਾਬ ਹੀ ਪੀ ਜਾਵੇ ਤਾਂ ਉਹ ਕਿਵੇਂ ਠੀਕ ਹੋ ਜਾਊਗਾ? ਫਿਰ?
ਕਿਵੇਂ ਠੀਕ ਹੋ ਜਾਊਗਾ ਨਾ?
ਜਾਂ ਜਿਹੜਾ ਮਾਸ ਮੁਰਗਾ ਛੱਡੂਗਾ ਹੀ ਨਹੀਂ, ਤਲਿਆ ਨਹੀਂ ਛੱਡੂ, ਤਾਂ ਉਹ ਕਿਵੇਂ ਠੀਕ ਹੋ ਜਾਊਗਾ?
ਬਾਪੂ, ਤੇਰਾ ਕਿੰਨਾ ਹੋ ਗਿਆ?
ਮੇਰਾ ਤਾਂ ਇੱਕ ਹੋਇਆ।
ਹਾਂਜੀ, ਇੱਕ ਹੋਇਆ।
ਹਾਂਜੀ।
ਇੱਕ ਹਫਤਾ ਹੋਇਆ ਹਲੇ?
ਹਾਂਜੀ, ਇੱਕ ਵਾਰ ਇੱਕ ਵਾਰ ਲੈ ਕੇ ਗਿਆ ਦਵਾਈ।
ਇੱਕ ਵਾਰੀ ਲੈ ਕੇ ਗਏ ਹੋ ਹਲੇ ਦਵਾਈ, ਹਨਾ?
ਕਿੱਥੋਂ ਆਏ ਹੋ ਤੁਸੀਂ?
ਅਹਿਮਦਗੜ੍ਹ।
ਅਹਿਮਦਗੜ੍ਹ ਤੋਂ ਆਏ।
ਡਾਕਟਰ ਵੇਖ ਕੇ ਆਏ ਤੇ ਤੁਰ ਕੇ।
ਜੀ। ਆਜੋ ਆਜੋ ਆਜੋ। ਅੱਛਾ।
ਅੱਛਾ ਅੱਛਾ, ਕਿਹੜਾ ਜੀ?
ਉਹ ਬ੍ਰਦਰ ਉਹਦਾ ਨਾ ਪੁਲਿਸ, ਉਹ ਜਿਹੜੇ ਸਾਹਮਣੇ ਖੜੇ, ਉਹ ਗੱਡੀ 'ਚ ਵਿਖਾਏ ਸੀ, ਅੱਜ ਉਹ ਤੁਰ ਕੇ ਆਏ ਨੇ, ਆਹ ਸਾਹਮਣੇ ਵਾਲੇ ਆਏ ਭਾਈ।
ਇਹਦਾ?
ਅੱਛਾ, ਆਜੋ ਭਾਜੀ, ਆਇਓ।
ਅੱਛਾ।
ਸਾਡਾ ਮਰੀਜ਼ ਆ ਜੀ, ਅੰਦਰ ਹੀ ਹੈ ਬੈਠੇ।
ਅੱਛਾ।
ਅਸੀਂ ਬੁੱਧਵਾਰ ਹੀ ਲੈ ਕੇ ਆਏ ਸੀਗੇ, ਗੱਡੀ 'ਚੋਂ ਉਤਾਰਿਆ ਨਹੀਂ ਸੀ, ਉਤਰਿਆ ਨਹੀਂ ਜਾਂਦਾ। ਡਾਕਟਰ ਸਾਹਿਬ ਗੱਡੀ 'ਚ ਹੀ ਵੇਖ ਕੇ ਆਏ ਸੀ ਤੇ ਹੁਣ ਆਪ ਤੁਰ ਕੇ ਆ ਕੇ ਦਵਾਈ ਲੈ ਕੇ ਹੁਣ ਆ ਗਏ।
ਇੱਕ ਹਫ਼ਤੇ 'ਚ ਹੀ?
ਤੇ ਯਾਨੀ ਕਿ ਦਵਾਈ ਖਾਧੀ, ਕਾੜਾ ਪਹਿਲਾਂ ਅੱਜ ਹੀ ਪਿਆਉਣਾ ਹੈ।
ਅੱਛਾ, ਅਜੇ ਦਵਾਈ ਦਿੱਤੀ, ਕਾੜਾ ਅੱਜ ਹੀ ਪਿਆਉਣਾ ਹੈ।
ਅੱਜ ਹੀ ਲੈ।
ਤਾਂ ਕੱਲੇ ਕਾੜੇ ਦਾ ਵੀ ਅਸਰ ਨਹੀਂ, ਮਤਲਬ ਇੱਕ ਜਿਹੜੀ ਇਹ ਵੀ ਗੱਲ ਹੈ ਵੀ ਕਾੜਾ ਪੀ ਕੇ ਬੰਦਾ।
ਦੇਖੋ, ਕਾੜੇ ਦਾ ਆਪਣਾ ਅਸਰ ਆ, ਦਵਾਈ ਦਾ ਆਪਣਾ ਅਸਰ ਆ, ਡਾਈਟ ਚਾਰਟ ਦਾ ਆਪਣਾ ਅਸਰ ਆ, ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਹੈ। ਹੁਣ ਇਹਨਾਂ ਨੇ ਜਿਵੇਂ ਕਿਹਾ ਵੀ ਮੈਂ ਬੁੱਧਵਾਰ ਆਏ ਸੀ, ਅਸੀਂ ਗੱਡੀ 'ਚ ਦੇਖ ਕੇ ਗਏ ਸੀਗੇ ਵੀ ਅੱਜ ਉਹ ਅੰਦਰ ਗਏ ਤੁਰ ਕੇ, ਇਹਨੂੰ ਕੀ ਕਹਿ ਸਕਦੇ ਹੋ ਤੁਸੀਂ?
ਮੈਂ ਤਾਂ ਮਿਰੇਕਲ ਹੀ ਕਹੂੰਗਾ ਜੀ ਵੀ ਹਫ਼ਤੇ ਦੇ ਅੰਦਰ ਅੰਦਰ ਕੋਈ ਚਮਤਕਾਰ ਹੀ ਹੈ ਤਾਂ।
ਹਾਂ, ਇਹ ਖੁਦਾ ਦੀ ਪਰਮਾਤਮਾ ਦੀ ਰਹਿਮਤ ਕਹਿ ਸਕਦੇ ਆ। ਜਗ੍ਹਾ ਤੇ ਲਾ ਲਓ, ਸਾਡੇ ਤੇ ਲਾ ਲਓ, ਆ ਸਾਰੀ ਟੀਮ ਤੇ ਲਾ ਲਓ।
ਬਿਲਕੁਲ।
ਕਿਉਂਕਿ ਅਸੀਂ ਕਹਿੰਦੇ ਆ ਕਿ ਵੀ ਜਿਹੜੀ ਸਾਡੀ ਦਵਾਈ ਆ, ਅਸੀਂ ਨੈਚੁਰਲੀ ਜੋ ਵੀ ਬਣਾਉਂਦੇ ਆ, ਉਹ ਸਾਨੂੰ ਲੱਗਦਾ ਹੁੰਦਾ ਵੀ ਇੱਕ ਮਹੀਨੇ ਬਾਅਦ ਰਿਜ਼ਲਟ ਆਉਣਾ ਸ਼ੁਰੂ ਹੋਊਗਾ। ਪਰ ਜਿਹੜਾ ਬੰਦਾ ਹਫ਼ਤੇ ਬਾਅਦ ਕਹਿ ਰਿਹਾ, ਉਹ ਤੇ ਵੀ ਰੱਬ ਦੀ ਰਹਿਮਤ ਹੀ ਆ ਵੀ ਜਿਹੜਾ ਉਹ ਠੀਕ ਹੋ ਗਿਆ।
ਬਿਲਕੁਲ। ਕਿੱਥੋਂ ਆਏ ਹੋ?
ਅਸੀਂ ਜੀਰੇ ਤੋਂ ਆਏ।
ਜੀਰੇ ਤੋਂ ਆਏ ਹੋ?
ਹਾਂਜੀ।
ਤਾਂ ਇਹ ਪਤਾ ਕਿਵੇਂ ਲੱਗਿਆ ਤੁਹਾਨੂੰ ਇੱਥੇ?
ਸਾਨੂੰ ਦੱਸਿਆ ਸੀਗਾ ਜੀ ਕਿਸੇ ਹਾਂਜੀ।
ਕਿਸੇ ਨੇ ਦੱਸਿਆ? ਉੱਥੇ ਪਹਿਲਾਂ ਉੱਥੇ ਦਿਖਾ ਰਹੇ ਸੀ ਤੁਸੀਂ?
ਹਾਂਜੀ, ਪਹਿਲਾਂ ਉੱਥੇ।
ਇਲਾਜ ਕਰਾ ਰਹੇ ਸੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਮੱਕੜ ਸਾਹਿਬ ਸਾਰੇ ਖੜੇ ਆ ਤੁਸੀਂ ਕਿਸੇ ਤੋਂ ਵੀ ਹੋਰ ਪੁੱਛਣਾ ਪੁੱਛ ਸਕਦੇ ਹੋ।
ਜੀ। ਜੀ।
ਠੀਕ ਹੈ ਜੀ, ਤਸੱਲੀ ਕਰਨੀ ਇੱਕ ਵਾਰੀ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਤੇ ਲੋਕ ਬਹੁਤ ਵਿਸ਼ਵਾਸ ਕਰਦੇ।
ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਹਾਡਾ।